ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਪਾਸ ਨਾਨਕ ਸਿੰਘ ਮਿਸਤਰੀ ਨੇ ਪਹਾੜ ਵਿੱਚ ਗੁਫਾ ਪੁੱਟਣ ਦੀ ਸੇਵਾ ਕਰਨੀ। ਬਾਬਾ ਜੀ ਨਗਰੋਟੇ ਬਿਰਾਜਮਾਨ ਹਨ। ਜਿਉਂ-ਜਿਉਂ ਸੰਗਤ ਨੂੰ ਪਹਾੜਾਂ ਤੇ ਆਉਣ ਦਾ ਪਤਾ ਲੱਗ ਰਿਹਾ ਹੈ, ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਹਨ। ਸਰਗੋਧੇ ਦੇ ਰਹਿਣ ਵਾਲਾ ਮਿਸਤਰੀ ਨਾਨਕ ਸਿੰਘ ਇਹ ਬਿਲਡਿੰਗ ਦੇ ਕੰਮ ਨੂੰ ਬੜਾ ਸਿਆਣਾ ਸੀ। ਇਸ ਦੇ ਮਨ ਫੁਰਨਾ ਹੋਇਆ ਕਿ ਦੁਨਿਆਵੀ ਕੰਮ ਤਾਂ ਮੁੱਕਣੇ ਹੀ ਨਹੀਂ, ਕੁਝ ਆਪਣਾ ਅੱਗਾ ਵੀ ਸਵਾਰ ਲਈਏ ਤੇ ਅੱਗਾ ਸਵਾਰਨ ਵਾਸਤੇ ਇੱਕੋ ਹੀ ਸਾਧਨ ਹੈ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਵਿਚਾਰ ਨੂੰ ਮੁੱਖ ਰੱਖ ਕੇ ਵੀਹ ਪੱਚੀ ਦਿਨ ਵਾਸਤੇ ਘਰੋਂ ਤਿਆਰੀ ਕੀਤੀ ਕਿ ਬਾਬਾ ਜੀ ਪਾਸ ਰਹਿ ਕੇ ਸੇਵਾ ਕਰਨੀ ਹੈ। ਘਰ ਤੋਂ ਤਿਆਰੀ ਕਰਕੇ ਨਾਨਕਸਰ ਕਲੇਰੀ ਪੁੱਜਿਆ। ਇੱਥੋਂ ਪਤਾ ਲੱਗਾ ਕਿ ਬਾਬਾ ਜੀ ਨਗਰੋਟੇ ਚਲੇ ਗਏ ਹਨ। ਇੱਥੋਂ ਤਿਆਰੀ ਕਰਕੇ ਨਗਰੋਟੇ ਤੇ ਨਗਰੋਟੇ ਤੋਂ ਝਰਮਲ ਸਿੰਘ ਪਾਸੋਂ ਪੂਰਾ ਪਤਾ ਕਰਕੇ ਬਾਬਾ ਜੀ ਪਾਸ ਪਹੁੰਚਿਆ। ਚਰਨਾਂ ਵਿੱਚ ਤਿਲ ਫੁੱਲ ਪ੍ਰਸ਼ਾਦ ਰੱਖ ਕੇ ਮੱਥਾ ਟੇਕਿਆ। ਹਜ਼ੂਰ ਨੇ ਜੀ ਆਇਆਂ ਕਿਹਾ। ਇਸ ਨੇ ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਮੈਨੂੰ ਕੋਈ ਸੇਵਾ ਬਖਸ਼ੋ। ਇਸ ਵੇਲੇ ਇੱਕ ਕਮਰੇ ਦੀ ਛੱਤ ਪਰ ਸਲੇਟਾਂ ਪੈ ਰਹੀਆਂ ਹਨ। ਹਜ਼ੂਰ ਨੇ ਹੁਕਮ ਦਿੱਤਾ, ਬਾਵਾ ਸਿਆਂ, ਨਾਨਕ ਸਿੰਘ ਨੂੰ ਵੀ ਨਾਲ ਸੇਵਾ ਵਿੱਚ ਲਾ ਲਓ। ਹੁਣ ਸੱਤ ਬਚਨ ਕਰ ਜਿੱਥੇ ਹੋਰ ਸੇਵਾਦਾਰ ਮਿਸਤਰੀ ਰਾਤ ਸੇਵਾ ਕਰ ਰਹੇ ਸਨ, ਉੱਥੇ ਨਾਨਕ ਸਿੰਘ ਨੂੰ ਵੀ ਸੇਵਾ ਮਿਲ ਗਈ। ਇਹਨਾਂ ਨੇ ਅੱਜ ਹੀ ਛੱਤ ਦਾ ਕੰਮ ਨਿਬੇੜ ਕੇ ਹੋਰ ਜੋ ਥੋੜ੍ਹੀ ਸੇਵਾ ਸੀ ਸਾਰੀ ਕੀਤੀ। ਅਗਲੇ ਦਿਨ ਬਾਬਾ ਜੀ ਚਸ਼ਮੇ ਪਰ ਲੈ ਗਏ, ਪਰ ਚਸ਼ਮੇ ਪਰ ਜਾਣ ਵਾਸਤੇ ਰਸਤਾ ਬਹੁਤ ਖਰਾਬ ਸੀ। ਜਾਂਦਿਆਂ ਕਾਫੀ ਟਾਈਮ ਲੱਗ ਗਿਆ, ਕਿਉਂਕਿ ਫਰਲਾਂਗ ਡੇਢ ਫਰਲਾਂਗ ਦੀ ਵਿੱਥ ਤੇ ਸੀ। ਨਾਨਕ ਸਿੰਘ ਨੇ ਇਹ ਤਕਲੀਫ ਮਹਿਸੂਸ ਕੀਤੀ ਤੇ ਬੇਨਤੀ ਕੀਤੀ, ਪਾਤਸ਼ਾਹ, ਜੇ ਹੁਕਮ ਹੋਵੇ ਤਾਂ ਠਾਠ ਤੋਂ ਲੈ ਕੇ ਇੱਥੋਂ ਤੱਕ ਸਿੱਧੀਆਂ ਪੌੜੀਆਂ ਬਣਾ ਦਈਏ ਤਾਂ ਕਿ ਆਪ ਜੀ ਨੂੰ ਆਉਣਾ ਜਾਣਾ ਸੌਖਾ ਹੋ ਜਾਏ। ਹਜ਼ੂਰ ਨੇ ਪ੍ਰਸੰਨਤਾ ਪੂਰਵਕ ਹੁਕਮ ਦੇ ਦਿੱਤਾ। ਹੁਣ ਨਾਨਕ ਸਿੰਘ ਨੇ ਬਾਬਾ ਸਿੰਘ ਨੂੰ ਤੇ ਹੋਰ ਸੇਵਾਦਾਰਾਂ ਨੂੰ ਨਾਲ ਲੈ ਕੇ ਪੌੜੀਆਂ ਐਸੀਆਂ ਬਣਾਈਆਂ ਕਿ ਜਿਸ ਨੂੰ ਦੇਖਣ ਵਾਲੇ ਹੈਰਾਨ ਹੋ ਗਏ, ਕਿਉਂਕਿ ਇਸ ਜੰਗਲ ਵਿੱਚ ਪਦਮ ਦੇ ਦਰਖਤ ਬਹੁਤ ਸਨ ਤੇ ਪਦਮ ਦੀ ਛਿੱਲ ਐਸੀ ਹੁੰਦੀ ਹੈ ਜਿਸ ਤਰ੍ਹਾਂ ਸੱਪ ਦੀ ਕੁੰਜ ਚਮਕਦੀ ਹੈ, ਤਿਵੇਂ ਹੀ ਇਹ ਲੱਕੜ ਦੂਰੋਂ ਹੀ ਚਮਕਦੀ ਹੈ। ਜ਼ਿਆਦਾ ਤੌਰ ਤੇ ਲਾਲ ਤੇ ਪੀਲੇ ਰੰਗ ਦੀ ਹੁੰਦੀ ਹੈ। ਸਫੇਦ ਤੇ ਹਰੇ ਰੰਗ ਦੀ ਵੀ ਛਿੱਲ ਹੁੰਦੀ ਹੈ, ਪਰ ਬਹੁਤ ਘੱਟ। ਇਸ ਤਰ੍ਹਾਂ ਜੰਗਲ ਵਿੱਚੋਂ ਲੱਕੜਾਂ ਵੱਢ ਕੇ ਪੌੜੀ ਦੇ ਅੱਗੇ ਲਗਾ ਕੇ ਅੱਗੋਂ ਦੋ ਕਿੱਲੀਆਂ ਲੱਕੜ ਦੀਆਂ ਠੋਕ ਦੇਣੀਆਂ ਤੇ ਬਾਕੀ ਥਾਂ ਪਰ ਮਿੱਟੀ ਪੂਰੀ ਕਰ ਦੇਣੀ, ਕਿਉਂਕਿ ਇਹ ਪਹਾੜੀ ਮਿੱਟੀ ਅਤੇ ਪੱਥਰ ਦੀ ਇਕੱਠੀ ਹੀ ਸੀ ਤੇ ਚੀਕਣੀ ਵੀ ਪੱਥਰ ਵਰਗੀ ਸੀ। ਇਸ ਤਰ੍ਹਾਂ ਦੋ ਦਿਨ ਦੇ ਵਿੱਚ ਸਾਰੀਆਂ ਪੌੜੀਆਂ ਤਿਆਰ ਹੋ ਗਈਆਂ। ਬਾਬਾ ਜੀ ਦੇਖ ਕੇ ਬੜੇ ਪ੍ਰਸੰਨ ਹੋਏ ਤੇ ਅਸੀਂ ਵੀ ਦੇਖ ਕੇ ਬੜੇ ਪ੍ਰਸੰਨ ਹੋਏ, ਜਿਵੇਂ ਪੌੜੀਆਂ ਵਿੱਚ ਬਿਜਲੀ ਦੀਆਂ ਟਿਊਬਾਂ ਲੱਗੀਆਂ ਹੁੰਦੀਆਂ ਹਨ, ਕਿਉਂਕਿ ਜਿਉਂ-ਜਿਉਂ ਪੌੜੀਆਂ ਤੇ ਪੈਰ ਰੱਖੇ ਜਾਂਦੇ ਸੀ, ਤਿਉਂ-ਤਿਉਂ ਹੀ ਉਸ ਪਦਮ ਦੀ ਛਿੱਲ ਵਿੱਚੋਂ ਚਮਕ ਪੈਦਾ ਹੁੰਦੀ ਸੀ।
ਜਿਸ ਵੇਲੇ ਕਿਤੇ ਸੂਰਜ ਦੀ ਕਿਰਨ ਪੈਂਦੀ ਸੀ ਤਾਂ ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਸ਼ੀਸ਼ੇ ਵਿੱਚ ਸੂਰਜ ਦੀਆਂ ਕਿਰਨਾਂ ਪੈਂਦੀਆਂ ਹਨ। ਇਹ ਪਦਮ ਦੀ ਲੱਕੜੀ ਪੱਕੀ ਵੀ ਐਸੀ ਹੁੰਦੀ ਹੈ ਕਿ ਕੌ ਦੀ ਲੱਕੜ ਨੂੰ ਵੀ ਮਾਤ ਪਾ ਦਿੰਦੀ ਹੈ। ਪਹਾੜੀਏ ਲੋਕ ਬਿਨਾਂ ਰੰਦੇ ਤੋਂ ਇਸ ਦੀਆਂ ਮੰਜੇ ਦੀਆਂ ਬਾਹੀਆਂ ਆਮ ਕਰਕੇ ਬਣਾਉਂਦੇ ਹਨ। ਹੱਥ ਵਿੱਚ ਫੜਨ ਵਾਸਤੇ ਸੋਟੀ ਵੀ ਇਸੇ ਦੀ ਹੀ ਰੱਖਦੇ ਹਨ। ਇਸ ਦਾ ਇੱਕ ਹੋਰ ਵੀ ਬਹੁਤ ਭਾਰਾ ਗੁਣ ਦੱਸਿਆ ਜਾਂਦਾ ਹੈ ਕਿ ਜਿੱਥੇ ਪਦਮ ਦੀ ਲੱਕੜੀ ਹੋਵੇ, ਉੱਥੇ ਸੱਪ ਵੀ ਨੇੜੇ ਨਹੀਂ ਆਉਂਦਾ। ਹੋਰ ਜੇ ਹੱਥ ਵਿੱਚ ਫੜੀ ਹੋਈ ਹੋਵੇ ਤਾਂ ਦੂਰੋਂ ਹੀ ਚਮਕ ਦੀ ਨਜ਼ਰ ਪੈ ਜਾਂਦੀ ਹੈ। ਇਸ ਛਿੱਲ ਦੇ ਵਿੱਚ ਜਿੱਥੇ ਚਮਕ ਹੁੰਦੀ ਹੈ, ਉੱਥੇ ਇਸ ਚਮਕ ਦੇ ਵਿੱਚ ਐਸੀਆਂ ਧਾਰਾਂ ਪੈਦਾ ਹੋ ਜਾਂਦੀਆਂ ਹਨ ਜਿਵੇਂ ਫੌਲਾਦੀ ਕਿਰਪਾਨ ਦੇ ਵਿੱਚ ਲਕੀਰਾਂ ਬਣ ਜਾਂਦੀਆਂ ਹਨ ਔਰ ਅਸਲੀ ਹਾਥੀ ਦੰਦ ਦੇ ਵਿੱਚ ਵੀ ਲਕੀਰਾਂ ਬਣ ਜਾਂਦੀਆਂ ਹਨ। ਪਰ ਇਸ ਪਦਮ ਵਿੱਚ ਤਾਂ ਬਹੁਤ ਖੂਬਸੂਰਤ ਖਜੂਰ ਦੇ ਪੱਤਿਆਂ ਦੀ ਤਰ੍ਹਾਂ ਲਿਸ਼ਕਾਰੇ ਪੈਂਦੇ ਹਨ। ਸੋ ਇਹ ਪੌੜੀਆਂ ਜੋ ਵੀ ਦੇਖਦਾ ਹੈ, ਮਾਨੋ ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਸਵਰਗਾਂ ਦੀਆਂ ਪੌੜੀਆਂ ਹੋਵਣ। ਹੁਣ ਬਾਬਾ ਜੀ ਨੇ ਇਸ ਚਸ਼ਮੇ ਨੂੰ ਪੰਜ ਫੁੱਟ ਚੌੜਾ ਤੇ ਸੱਠ ਫੁੱਟ ਲੰਬਾ ਤੇ ਲੱਕ ਜਿਤਨਾ ਡੂੰਘਾ ਕਰਵਾਇਆ ਤੇ ਪਾਸਿਆਂ ਤੇ ਵੱਡੇ ਵੱਡੇ ਪੱਥਰ ਰਖਾਏ। ਵਿੱਚੋਂ ਬਜਰੀ ਕੱਢ ਕੇ ਲੱਕ ਜਿਤਨਾ ਡੂੰਘਾ ਰਹਿਣ ਦਿੱਤਾ ਤੇ ਇੱਕ ਪੱਥਰ ਪਰ ਨਾਨਕਸਰ ਲਿਖਵਾਇਆ। ਇੱਕ ਪੱਥਰ ਬਹੁਤ ਵੱਡਾ ਸਾਰਾ ਜੋ ਚਸ਼ਮੇ ਦੇ ਨੇੜੇ ਸੀ, ਹਜ਼ੂਰ ਨੇ ਬਚਨ ਕੀਤਾ, ਨਾਨਕ ਸਿੰਘ, ਇਸ ਪੱਥਰ ਪਰ ਇਹ ਲਿਖ ਦੇ, ਇਸ ਚਸ਼ਮੇ ਵਿੱਚ ਜੋ ਇਸ਼ਨਾਨ ਕਰੇਗਾ ਉਸ ਦੀ ਚੌਰਾਸੀ ਕੱਟੀ ਜਾਵੇਗੀ। ਅੱਗੋਂ ਨਾਨਕ ਸਿੰਘ ਨੇ ਸਤਬਚਨ ਕਰਕੇ ਲਿਖ ਦਿੱਤਾ। ਹੁਣ ਬਾਬਾ ਜੀ ਦੁਪਹਿਰ ਇੱਥੇ ਹੀ ਕੱਟਿਆ ਕਰਦੇ ਸਨ। ਇੱਕ ਦਿਨ ਬਾਬਾ ਜੀ ਨੇ ਹੁਕਮ ਦਿੱਤਾ, ਨਾਨਕ ਸਿਆਂ, ਇੱਥੇ ਇੱਕ ਗੁਫਾ ਬਣਾਓ, ਜੇ ਕਿਤੇ ਬਾਰਿਸ਼ ਹੋਵੇ ਤਾਂ ਅੰਦਰ ਵੜ ਜਾਇਆ ਕਰਾਂਗੇ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਕਿਤਨੀ ਕੁ ਲੰਬੀ ਚੌੜੀ ਰੱਖੀਏ? ਹੁਣ ਬਾਬਾ ਜੀ ਨੇ ਕਿਹਾ, ਪੰਜ ਫੁੱਟ ਦਰਵਾਜ਼ਾ ਬਣਾਓ, ਬਾਕੀ ਫਿਰ ਦੱਸਾਂਗੇ। ਅੱਗੋਂ ਸਤਬਚਨ ਕਹਿ ਕੇ ਬਾਬਾ ਜੀ ਨੇ ਜਗ੍ਹਾ ਪਸੰਦ ਕੀਤੀ, ਉੱਥੇ ਗੁਫਾ ਬਣਾਉਣੀ ਸ਼ੁਰੂ ਕਰ ਦਿੱਤੀ। ਪਹਿਲੇ ਤਾਂ ਫੜੂਏ, ਗੈਂਤੀ, ਰੰਬੇ ਨਾਲ ਅਤੇ ਸਬਲ ਨਾਲ ਖੋਦਣੀ ਸ਼ੁਰੂ ਕੀਤੀ, ਪਰ ਮਿੱਟੀ ਬਹੁਤ ਕਰੜੀ ਹੋਣ ਦੇ ਕਾਰਨ ਦੋ ਤਿੰਨ ਤੇਸੇ ਮੰਗਵਾਏ। ਉਹਨਾਂ ਨੂੰ ਪਾਣ ਦੇ ਕੇ ਕਾਰਾਂ ਫੁੱਟ ਚੌੜੀ ਤੇ ਤੇਰਾਂ ਫੁੱਟ ਲੰਬੀ, ਉੱਤੋਂ ਡਾਟ ਦੀ ਤਰ੍ਹਾਂ ਗੋਲ ਬਣਾਈ ਤੇ ਇੱਕ ਸਾਈਡ ਪਰ ਵਿੱਚੇ ਹੀ ਬਾਬਾ ਜੀ ਵਾਸਤੇ ਛੇ ਸੱਤ ਫੁੱਟ ਗੁਫਾ ਦੇ ਰੂਪ ਵਿੱਚ ਕਮਰਾ ਬਣਾਇਆ, ਹਜ਼ੂਰ ਦੇ ਕਹੇ ਅਨੁਸਾਰ। ਬਾਬਾ ਜੀ ਦੇਖ ਕੇ ਬਹੁਤ ਪ੍ਰਸੰਨ ਹੋਏ। ਇਸ ਦੇ ਵਿੱਚ ਲੱਠੇ ਦੀਆਂ ਚਿੱਟੀਆਂ ਦੁੱਧ ਵਰਗੀਆਂ ਚਾਦਰਾਂ ਕਿੱਲਾਂ ਨਾਲ ਲਾਈਆਂ ਤੇ ਵਿੱਚ ਰੂੰ ਕੇਵੜਾ ਛਿੜਕਿਆ ਅਤੇ ਖਸ ਦਾ ਤੇ ਗੁਲਾਬ ਦਾ ਅਤਰ ਖੁੱਲ੍ਹਾ ਲਾਇਆ। ਹੋਰ ਧੂਪ ਆਦਿਕ ਦੀ ਖੁੱਲ੍ਹੀ ਵਰਤੋਂ ਕੀਤੀ। ਸਾਰੇ ਜੰਗਲ ਵਿੱਚ ਮਾਨੋ ਕਿ ਹਰਨਾਂ ਦੀ ਨਾਭੀ ਵਿੱਚੋਂ ਕਸਤੂਰੀ ਦੀ ਖੁਸ਼ਬੂ ਆ ਰਹੀ ਹੋਵੇ। ਇਉਂ ਪ੍ਰਤੀਤ ਹੁੰਦਾ ਸੀ ਕਿ ਪਾਣੀ ਦਾ ਚਸ਼ਮਾ ਤਾਂ ਪਹਿਲਾਂ ਹੀ ਚੱਲਦਾ ਸੀ, ਬਾਬਾ ਜੀ ਨੇ ਅਤਰ ਦਾ ਚਸ਼ਮਾ ਚਲਾ ਦਿੱਤਾ ਹੋਵੇ। ਇੰਨਾਂ ਹੀ ਦਿਨਾਂ ਵਿੱਚ ਬਾਬਾ ਜੀ ਗੁਰੂ ਸਾਹਿਬ ਸਮੇਤ ਗੁਫਾ ਵਿੱਚ ਬੈਠੇ ਸੀ ਤੇ ਸਰਦਾਰ ਮਧੂਸੂਦਨ ਸਿੰਘ ਪੱਖਾ ਕਰ ਰਿਹਾ ਸੀ। ਹਜ਼ੂਰੀਏ ਨੇ ਬਾਬਾ ਜੀ ਅੱਗੇ ਹੌਲੀ ਜਿਹੀ ਕੋਈ ਬੇਨਤੀ ਕੀਤੀ। ਹਜ਼ੂਰ ਨੇ ਬੇਨਤੀ ਪ੍ਰਵਾਨ ਕਰਕੇ ਕਿਹਾ, ਇਸ ਸਿੰਘ ਨੂੰ ਅੰਦਰ ਹੀ ਬੁਲਾ ਲਿਆ।
ਇਸ ਨੇ ਇੱਕ ਡੱਬਾ ਪ੍ਰਸ਼ਾਦ ਵਜੋਂ ਬਾਬਾ ਜੀ ਦੇ ਅੱਗੇ ਰੱਖਿਆ ਤੇ ਮੱਥਾ ਟੇਕਿਆ। ਹਜ਼ੂਰ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਤੂੰ ਕੀ ਕੰਮ ਕਰਦਾ ਹੁੰਦਾ ਹੈ? ਉੱਤਰ ਵਿੱਚ ਬੇਨਤੀ ਕੀਤੀ, ਜੀ ਮੇਰਾ ਨਾਮ ਚੰਨਣ ਸਿੰਘ ਹੈ ਤੇ ਦਿੱਲੀ ਪਹਾੜਗੰਜ ਰਹਿੰਦਾ ਹਾਂ, ਮਿਸਤਰੀ ਦਾ ਕੰਮ ਕਰਦਾ ਹਾਂ। ਹੁਣ ਬਾਬਾ ਜੀ ਨੇ ਪੁੱਛਿਆ, ਇਸ ਡੱਬੇ ਵਿੱਚ ਕੀ ਹੈ, ਖੋਲ੍ਹ ਕੇ ਦੱਸ। ਅੱਗੋਂ ਸੱਤ ਬਚਨ ਕਰਕੇ ਖੋਲ੍ਹਿਆ ਤੇ ਵਿੱਚੋਂ ਖੁਸ਼ਬੂ ਦੀਆਂ ਲਪਟਾਂ ਆਈਆਂ। ਮਿਸਤਰੀ ਨੇ ਬੇਨਤੀ ਕੀਤੀ, ਪਾਤਸ਼ਾਹ, ਇਹ ਚੰਦਨ ਦਾ ਚੋਰ ਆਪ ਜੀ ਦੇ ਵਾਸਤੇ ਬਣਾਇਆ ਹੈ। ਪੰਜ ਸਾਲ ਵਿੱਚ ਬਣਿਆ ਹੈ। ਇਸ ਦੀ ਮੁੱਠ ਵੀ ਚੰਦਨ ਦੀ ਹੈ ਅਤੇ ਤਾਰਾਂ ਵੀ ਧੂਪ ਦੇ ਡੱਕਿਆਂ ਵਾਂਗੂ ਬਰੀਕ-ਬਰੀਕ ਹਨ। ਹਜ਼ੂਰ ਦੇਖ ਕੇ ਬੜੇ ਪ੍ਰਸੰਨ ਹੋਏ ਤੇ ਬਚਨ ਕੀਤਾ, ਸੋਨੇ ਤੇ ਸੁਹਾਗੇ ਵਾਲੀ ਬਾਤ ਹੋ ਗਈ। ਭਾਵ ਸੋਨਾ ਸਾਫ਼ ਕਰਨਾ ਹੋਵੇ ਤਾਂ ਕੁਠਾਲੀ ਵਿੱਚ ਰੱਖ ਕੇ ਜਦੋਂ ਅੱਗ ਦੇਈਦੀ ਹੈ ਤੇ ਜਦੋਂ ਲਾਲ ਹੋ ਜਾਂਦਾ ਹੈ ਤਾਂ ਚੁਟਕੀ ਕੁ ਸੁਹਾਗਾ ਜਦੋਂ ਲਾਲ ਸੋਨੇ ਤੇ ਪੈਂਦਾ ਹੈ ਤਾਂ ਸੋਨਾ ਢਲ ਜਾਂਦਾ ਹੈ ਤੇ ਪਾਣੀ ਬਣ ਕੇ ਮੈਲ ਵੱਖਰੀ ਹੋ ਜਾਂਦੀ ਹੈ ਤੇ ਸ਼ੁੱਧ ਸੋਨਾ ਵੱਖਰਾ ਹੋ ਜਾਂਦਾ ਹੈ। ਤਿਵੇਂ ਹੀ ਤੈਨੂੰ ਨਿਰੰਕਾਰ ਨੇ ਪ੍ਰੇਰਨਾ ਕਰਕੇ ਇੱਥੇ ਭੇਜਿਆ ਹੈ, ਜਿੱਥੇ ਅੱਗੇ ਤੇਰੀ ਕਰੋੜ ਦੇਵਤਾ ਫੁੱਲ ਔਰ ਰੂਹ ਕੇਵੜੇ ਨਾਲ ਵਰਖਾ ਕਰ ਰਿਹਾ ਹੈ, ਉੱਥੇ ਅੱਜ ਪੌਣ ਦੇਵਤਾ ਚੰਦਨ ਦਾ ਚੋਰ ਫੜ ਕੇ ਗੁਰੂ ਨਾਨਕ ਨੂੰ ਚੋਰ ਕਰ ਰਿਹਾ ਹੈ। ਬਾਬਾ ਜੀ ਇਸ ਦੀ ਸੇਵਾ ਤੇ ਪ੍ਰਸੰਨ ਹੋਏ ਤੇ ਪੁੱਛਿਆ, ਕੀ ਚਾਹੁੰਦਾ ਹੈ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਤੁਹਾਡੀ ਬੜੀ ਕਿਰਪਾ ਹੈ। ਦੁਬਾਰਾ ਬਾਬਾ ਜੀ ਨੇ ਬਚਨ ਕੀਤਾ, ਜਿਸ ਇੱਛਾ ਅਨੁਸਾਰ ਤੂੰ ਸੇਵਾ ਕੀਤੀ ਹੈ ਉਹ ਪ੍ਰਗਟ ਕਰ। ਉੱਤਰ ਵਿੱਚ ਫਿਰ ਬੇਨਤੀ ਕੀਤੀ, ਪਾਤਸ਼ਾਹ, ਇਹ ਸੇਵਾ ਤੁਹਾਡੇ ਚਰਨਾਂ ਵਿੱਚ ਬਣੀ ਰਹੇ। ਅੱਗੋਂ ਬਾਬਾ ਜੀ ਮੁਸਕਰਾ ਕੇ ਪ੍ਰਸੰਨਤਾ ਦਿੱਤੀ। ਇਹ ਚੋਰ ਬਾਬਾ ਜੀ ਹਮੇਸ਼ਾ ਨਾਲ ਰੱਖਦੇ ਸਨ ਤੇ ਅੰਤ ਸਮੇਂ ਬਾਬਾ ਈਸ਼ਰ ਸਿੰਘ ਜੀ ਨੇ ਪਾਲਕੀ ਵਿੱਚ ਨਾਲ ਹੀ ਰੱਖ ਜਲ ਪ੍ਰਵਾਹ ਕਰ ਦਿੱਤਾ ਸੀ। ਹੁਣ ਬਾਬਾ ਜੀ ਨੇ ਉਸ ਨੂੰ ਆਪਣੇ ਹੱਥ ਦਾ ਸਿਮਰਨਾ ਦਿੱਤਾ ਤੇ ਕਿਹਾ, ਤੂੰ ਇਸ ਤਰੀਕੇ ਨਾਲ ਜਨਮ ਜਪਿਆ ਕਰ। ਅੱਗੋਂ ਉਸਨੇ ਸਤ ਬਚਨ ਕਿਹਾ। ਇਹ ਬਾਬਾ ਜੀ ਪਾਸੋਂ ਬਖਸ਼ਿਸ਼ ਲੈ ਕੇ ਕੁਝ ਦਿਨ ਰਹਿ ਕੇ ਵਾਪਸ ਦਿੱਲੀ ਚਲਾ ਗਿਆ, ਫਿਰ ਮੁੜ ਕੇ ਕਦੇ ਨਹੀਂ ਤੱਕਿਆ। ਇੱਕ ਦਫਾ ਤੀਹ ਪੈਂਤੀ ਸਾਲ ਬਾਅਦ ਸਰਦਾਰ ਬਲਦੇਵ ਸਿੰਘ ਡਿਫੈਂਸ ਮਿਨਿਸਟਰ ਦੇ ਘਰ ਸਾਨੂੰ ਬਾਬਾ ਈਸ਼ਰ ਸਿੰਘ ਜੀ ਨੇ ਸੰਪਟ ਪਾਠ ਕਰਨ ਵਾਸਤੇ ਭੇਜਿਆ ਸੀ। ਉੱਥੇ ਦਾਸ ਨੂੰ ਮਿਲਿਆ ਤੇ ਮੈਂ ਪੁੱਛਿਆ, ਅੱਜ ਕੱਲ੍ਹ ਕਿਹੜੀ ਅਵਸਥਾ ਵਿੱਚ ਖੇਡ ਰਹੇ ਹੋ? ਉੱਤਰ ਵਿੱਚ ਉਸਨੇ ਕਿਹਾ ਕਿ ਬਾਬਾ ਜੀ ਨੇ ਐਸੀ ਕਿਰਪਾ ਕੀਤੀ ਹੈ ਕਿ ਸਾਰੇ ਫੁਰਨੇ ਹੀ ਮਿਟਾ ਦਿੱਤੇ ਹਨ। ਮੈਂ ਅੱਗੋਂ ਕਿਹਾ, ਅਫੁਰ ਹੋਣ ਵਾਸਤੇ ਤਾਂ ਛੱਤੀ ਛੱਤੀ ਹਜ਼ਾਰ ਵਰ੍ਹਾ ਰਿਖੀ ਮੁਨੀ ਤਪੱਸਿਆ ਕਰਦੇ ਹਨ, ਜੇ ਤੈਨੂੰ ਇਹ ਅਵਸਥਾ ਮਿਲ ਗਈ ਹੈ ਤੇ ਹੋਰ ਕੀ ਚਾਹੁੰਦਾ ਹੈ? ਤੂੰ ਬੜੇ ਭਾਗਾਂ ਵਾਲਾ ਹੈ। ਉਸ ਤੋਂ ਬਾਅਦ ਹੁਣ ਤੱਕ ਨਹੀਂ ਮਿਲਿਆ। ਸੋ ਬਾਬਾ ਜੀ ਪਾਸ ਇਹੋ ਜਿਹੇ ਚਮਤਕਾਰ ਰੋਜ਼ ਹੀ ਹੋਇਆ ਕਰਦੇ ਸਨ। ਬਾਬਾ ਜੀ ਨੇ ਰਾਗੀਆਂ ਦੀ ਹਾਜ਼ਰੀ ਲੈਣੀ। ਅੱਜ ਬਾਬਾ ਜੀ ਦੀਵਾਨ ਵਿੱਚ ਬਿਰਾਜਮਾਨ ਹਨ, ਕੁਝ ਥੋੜ੍ਹੀ ਸੰਗਤ ਵੀ ਹੈ। ਕਥਾ ਤੋਂ ਬਾਅਦ ਕੀਰਤਨ ਆਰੰਭ ਹੋ ਗਿਆ। ਸ਼ਾਨ ਵਜਾ ਕੇ ਇੱਕ ਸ਼ਬਦ ਰਾਗ ਦਾ ਪੜ੍ਹ ਕੇ ਪ੍ਰਕਰਨ ਇਹ ਸ਼ੁਰੂ ਕੀਤਾ।
ਧਾਰਨਾ, ਤੁਧ ਵਿਸਰੇ ਮਰ ਜਾਵਾਂ ਦਾਤਾ ਜੀ, ਮੈਨੂੰ ਨਾ ਵਿਸਰੋ। ਸ਼ਬਦ, ਆਖਾ ਜੀਵਾ ਵਿਸਰੇ ਮਰ ਜਾਉ। ਪਰਮਾਨ, ਹਮਾਰੇ ਇਹ ਕਿਰਪਾ ਕੀਜੈ, ਅਲ ਮਕਰੰਦ ਚਰਨ ਕਮਲ ਸਿਉ ਮਨ ਫੇਰ ਫੇਰ ਰੀਝੈ। ਅਚਾਨਕ ਹੀ ਬਾਬਾ ਜੀ ਨੇ ਰਾਗੀਆਂ ਨੂੰ ਤੱਕਿਆ ਅਤੇ ਹੱਥ ਦਾ ਇਸ਼ਾਰਾ ਕੀਤਾ। ਰਾਗੀ ਖਾਮੋਸ਼ ਹੋ ਗਏ। ਹਜ਼ੂਰ ਨੇ ਪੁੱਛਿਆ, ਸਵੇਰੇ ਕੀਰਤਨ ਵਿੱਚ ਆਉਣ ਤੋਂ ਪਹਿਲਾਂ ਕੀ ਨਿਤਨੇਮ ਕਰਕੇ ਆਉਂਦੇ ਹੋ? ਅੱਗੋਂ ਸਾਰੇ ਹੀ ਚੁੱਪ। ਦੂਜੀ ਵਾਰ ਫੇਰ ਪੁੱਛਿਆ, ਫਿਰ ਵੀ ਚੁੱਪ। ਤੀਜੀ ਵਾਰ ਫਿਰ ਪੁੱਛਿਆ। ਹੁਣ ਹੈੱਡ ਰਾਗੀ ਭਾਈ ਸੰਤਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਸੌਣ ਲੱਗਿਆਂ ਬਹੁਤ ਦੇਰ ਹੋ ਜਾਂਦੀ ਹੈ। ਸੁਬਾਹ ਦੋ ਵਜੇ ਤੋਂ ਤਿੰਨ ਵਜੇ ਤੱਕ ਮਸਾਂ ਹੀ ਇਸ਼ਨਾਨ ਕਰਕੇ ਕੀਰਤਨ ਵਿੱਚ ਪਹੁੰਚੀਦਾ ਹੈ। ਹੁਣ ਬਾਬਾ ਜੀ ਨੇ ਕਿਹਾ, ਖੜ੍ਹਾ ਹੋ ਜਾ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਭੁੱਲ ਹੋ ਗਈ। ਹੁਣ ਬਾਬਾ ਜੀ ਨੇ ਕਿਹਾ, ਅਸੀਂ ਜੋ ਕਹਿੰਦੇ ਹਾਂ, ਵਾਜੇ ਤੋਂ ਉੱਠ ਖੜ੍ਹ। ਫਿਰ ਕਿਹਾ, ਜੀ ਭੁੱਲ ਹੋ ਗਈ। ਹਜ਼ੂਰ ਨੇ ਕਿਹਾ, ਬਚਨ ਕਿਉਂ ਨਹੀਂ ਮੰਨਦਾ? ਹੁਣ ਮਜਬੂਰ ਹੋ ਕੇ ਉੱਠਣਾ ਪਿਆ। ਇਹ ਰਾਗੀਆਂ ਦੇ ਪਿੱਛੇ ਖੜ੍ਹਾ ਹੋ ਗਿਆ। ਹੁਣ ਗਿਆਨੀ ਕਰਤਾਰ ਸਿੰਘ ਨੂੰ ਮੁਖਾਤਬ ਕਰਕੇ ਪੁੱਛਿਆ, ਗਿਆਨੀ, ਤੂੰ ਕੀ ਨਿਤਨੇਮ ਕਰਦਾ ਹੈ? ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਸੁਬਾਹ ਜਦੋਂ ਸੁਰ ਛੱਡਦਾ ਹਾਂ ਤਾਂ ਜਪਜੀ ਦਾ ਪਾਠ ਕਰਦਾ ਹਾਂ, ਪਰ ਕਦੇ-ਕਦੇ ਵਿੱਚੇ ਹੀ ਰਹਿ ਜਾਂਦਾ ਹੈ। ਹੁਣ ਬਾਬਾ ਜੀ ਨੇ ਕਿਹਾ, ਤੂੰ ਵੀ ਉੱਠ ਖੜ੍ਹ। ਅੱਗੋਂ ਗਿਆ ਕਿਹਾ ਤੇ ਬੇਨਤੀ ਕੀਤੀ, ਜੀ ਹੁਣ ਜ਼ਰੂਰ ਕਰਿਆ ਕਰਾਂਗਾ। ਪਰ ਹਜ਼ੂਰ ਨੇ ਕਿਹਾ, ਤੈਨੂੰ ਜੋ ਕਿਹਾ ਹੈ, ਵਾਜੇ ਤੋਂ ਉੱਠ ਖੜ੍ਹ। ਹੁਣ ਇਸਨੇ ਵੀ ਸੱਤ ਬਚਨ ਕੀਤਾ ਤੇ ਖੜ੍ਹਾ ਹੋ ਗਿਆ। ਇਹ ਕਹਿਣਯੋਗ ਗੱਲ ਹੈ ਕਿ ਸਾਰੇ ਰਾਗੀਆਂ ਵਿੱਚੋਂ ਬਾਣੀ ਦੀ ਯਾਦਦਾਸ਼ਤ ਇਸ ਨੂੰ ਜ਼ਿਆਦਾ ਸੀ ਤੇ ਨਿਤਨੇਮੀ ਵੀ ਸਾਰਿਆਂ ਨਾਲੋਂ ਜ਼ਿਆਦਾ ਸੀ। ਕੀਰਤਨ ਦੀ ਹਾਜ਼ਰੀ ਵਿੱਚ ਵੀ ਸਾਰਿਆਂ ਨਾਲੋਂ ਅੱਗੇ ਸੀ। ਅੱਜ ਇਸ ਨੂੰ ਪਹਿਲਾ ਹੀ ਚਾਂਸ ਸੀ ਜੋ ਬਾਬਾ ਜੀ ਨੇ ਕੀਰਤਨ ਵਿੱਚੋਂ ਉਠਾ ਦਿੱਤਾ। ਬਾਕੀ ਸਾਰਿਆਂ ਨੂੰ ਤਾਂ ਰੋਜ਼ ਹੀ ਤਾੜਨਾ ਹੁੰਦੀ ਰਹਿੰਦੀ ਸੀ। ਹੁਣ ਦਾਸ ਗੁਰਮੁਖ ਸਿੰਘ ਦੀ ਵਾਰੀ ਆਈ ਤੇ ਇਸ ਨੂੰ ਵੀ ਉਠਾ ਦਿੱਤਾ ਅਤੇ ਮੇਲਾ ਸਿੰਘ ਨੂੰ ਵੀ ਉਠਾ ਦਿੱਤਾ। ਹੁਣ ਇਹਨਾਂ ਚੌਹਾਂ ਨੂੰ ਉਠਾ ਦਿੱਤਾ ਤੇ ਪੰਜਵਾਂ ਰਾਮ ਸਿੰਘ ਟੱਲੀਆਂ ਵਜਾ ਰਿਹਾ ਸੀ, ਉਸ ਨੂੰ ਵੀ ਨਾਲ ਉਠਾ ਦਿੱਤਾ ਅਤੇ ਕਿਹਾ, ਸਾਨੂੰ ਉਪਦੇਸ਼ ਦਿੰਦੇ ਹੋ ਕਿ ਤੁਧ ਵਿਸਰੇ ਮਰ ਜਾਵਾਂ, ਪਰ ਤੁਸੀਂ ਕਿਉਂ ਨਹੀਂ ਮਰੇ ਨਿਤਨੇਮ ਛੱਡ ਕੇ ਸਾਨੂੰ ਉਪਦੇਸ਼ ਦੇਣ ਲੱਗੇ ਹੋ। ਇਉਂ ਤਾੜਨਾ ਕਰਕੇ ਦੀਵਾਨ ਵਿੱਚੋਂ ਬਾਹਰ ਕੱਢ ਦਿੱਤਾ ਤੇ ਰੋਟੀ ਪਾਣੀ ਵੀ ਬੰਦ ਕਰਨ ਦਾ ਹੁਕਮ ਸੁਣਾ ਦਿੱਤਾ। ਹੋਰ ਕਰਤਾਰ ਸਿੰਘ, ਕੇਹਰ ਸਿੰਘ ਤੇ ਪੂਰਨ ਸਿੰਘ ਨੂੰ ਤਾਂ ਨਿਤਨੇਮ ਬਾਬਤ ਪੁੱਛਿਆ ਹੀ ਨਹੀਂ। ਹੁਣ ਕਰਤਾਰ ਸਿੰਘ ਨੂੰ ਕਿਹਾ, ਤੂੰ ਅੱਗੇ ਵਾਜੇ ਤੇ ਆ ਜਾ ਤੇ ਕੇਹਰ ਸਿੰਘ ਨੂੰ ਕਿਹਾ, ਤੂੰ ਅੱਗੇ ਵਾਲੀ ਜੋੜੀ ਤੇ ਬੈਠ ਜਾ। ਪੂਰਨ ਸਿੰਘ ਨੂੰ ਕਿਹਾ, ਤੂੰ ਦਿਲਰੁਬਾ ਫੜ ਲੈ। ਇਹਨਾਂ ਨੂੰ ਹੁਕਮ ਹੋਇਆ ਕਿ ਤਕੜੇ ਹੋ ਕੇ ਕੀਰਤਨ ਕਰੋ। ਅੱਗੋਂ ਸੱਤ ਬਚਨ ਕਰ ਕਰਤਾਰ ਸਿੰਘ ਨੇ ਇਹ ਪ੍ਰਕਰਨ ਸ਼ੁਰੂ ਕੀਤਾ। ਧਾਰਨਾ, ਜੇ ਮਿਲੇ ਤਾਂ ਮਸਤਕ ਲਾਵਾਂ ਧੂਰੀ ਤੇਰੇ ਚਰਨਾਂ ਦੀ। ਸ਼ਬਦ, ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਐ, ਕੂੜਾ ਲਾਲਚ ਛੱਡੀਏ ਹੋਏ ਇਕ ਮਨ ਅਲਖ ਧਿਆਈਐ।
ਪ੍ਰਮਾਣ ਆਸਾਵੰਤੀ ਆਸ ਗੁਸਾਈ ਪੂਰੀਏ, ਮਿਲ ਗੋਪਾਲ ਗੋਬਿੰਦ ਨਾ ਕਬਹੂ ਚੂਰੀਏ। ਇਸ ਤਰ੍ਹਾਂ ਕੀਰਤਨ ਸ਼ੁਰੂ ਹੋ ਗਿਆ ਤੇ ਬਾਬਾ ਜੀ ਕੀਰਤਨ ਦਾ ਇਲਾਹੀ ਰਸ ਮਾਣ ਰਹੇ ਸਨ, ਪਰ ਕਰਤਾਰ ਸਿੰਘ ਨੂੰ ਇਤਨੀ ਬਾਣੀ ਯਾਦ ਨਹੀਂ ਹੈ, ਕਿਉਂਕਿ ਬਾਬਾ ਜੀ ਪਾਸ ਰਹਿੰਦਿਆਂ ਥੋੜ੍ਹਾ ਚਿਰ ਹੋਇਆ ਸੀ। ਪੂਰਨ ਸਿੰਘ ਨੂੰ ਪਿੱਛੇ ਬੋਲਣਾ ਬੜਾ ਮੁਸ਼ਕਲ ਹੋ ਗਿਆ, ਕਿਉਂਕਿ ਕਰਤਾਰ ਸਿੰਘ ਦੀ ਆਵਾਜ਼ ਬੱਚਿਆਂ ਵਾਲੀ ਸੀ। ਉਸ ਵੇਲੇ ਬਾਰਾਂ ਤੇਰਾਂ ਸਾਲਾਂ ਦੀ ਉਮਰ ਸੀ ਤੇ ਆਵਾਜ਼ ਬਹੁਤ ਉੱਚੀ ਸੀ। ਪੂਰਨ ਸਿੰਘ ਦੀ ਉਮਰ ਪੈਂਤੀ ਚਾਲੀ ਸਾਲ ਦੀ ਸੀ। ਇਸ ਦੀ ਆਵਾਜ਼ ਮਸਾਂ ਗਰਾਮ ਵਿੱਚ ਲੱਗਦੀ ਸੀ। ਜਿਤਨਾ ਚਿਰ ਆਵਾਜ਼ ਬਰਾਬਰ ਨਾ ਹੋਵੇ, ਉਤਨਾ ਚਿਰ ਦੋਨਾਂ ਨੂੰ ਹੀ ਕੀਰਤਨ ਕਰਨਾ ਔਖਾ ਹੋ ਗਿਆ, ਕਿਉਂਕਿ ਤਿੰਨੇ ਹੀ ਬਾਬਾ ਜੀ ਪਾਸ ਨਵੇਂ-ਨਵੇਂ ਆਏ ਸੀ ਤੇ ਡਿਊਟੀ ਕਰਨੀ ਪੈ ਗਈ ਪਹਿਲੀ। ਜਿਵੇਂ ਜ਼ਿਮੀਂਦਾਰ ਨਵੇਂ ਬਲਦ ਮੰਡੀ ਤੋਂ ਖਰੀਦ ਕਰਕੇ ਲਿਆਵੇ ਤੇ ਆਉਂਦਿਆਂ ਹੀ ਹਲ ਅੱਗੇ ਜੋੜ ਦੇਵੇ, ਉਹ ਕਿਸ ਤਰ੍ਹਾਂ ਜ਼ਮੀਨ ਵਾਹ ਸਕਦਾ ਹੈ? ਇਹਨਾਂ ਨਾਲ ਵੀ ਉਹੀ ਗੱਲ ਬਣੀ। ਇੱਕ ਤਾਂ ਤਿੰਨੇ ਹੀ ਨਵੇਂ ਸਨ, ਦੂਜਾ ਪਹਿਲੇ ਕਦੀ ਦੀਵਾਨ ਵਿੱਚ ਪਹਿਲੀ ਡਿਊਟੀ ਕੀਤੀ ਨਹੀਂ ਸੀ, ਤੀਜਾ ਬੱਚੇ ਦੀ ਆਵਾਜ਼ ਨਾਲ ਕੋਈ ਪਿੱਛੇ ਬੋਲ ਨਹੀਂ ਸਕਦਾ, ਚੌਥਾ ਇਹਨਾਂ ਨੂੰ ਬਾਣੀ ਯਾਦ ਨਹੀਂ ਸੀ। ਹੁਣ ਪੰਦਰਾਂ ਕੁ ਮਿੰਟ ਕੀਰਤਨ ਕੀਤਾ ਤਾਂ ਥੱਕ ਗਏ ਤੇ ਕੀਰਤਨ ਕਰਨੋਂ ਹੀ ਹਟ ਗਏ। ਬਾਬਾ ਜੀ ਕਹਿਣ ਲੱਗੇ, ਤਕੜੇ ਹੋਵੋ। ਅੱਗੋਂ ਬੇਨਤੀ ਕੀਤੀ, ਜੀ ਹੋਰ ਬਾਣੀ ਯਾਦ ਨਹੀਂ ਹੈ। ਹੁਣ ਬਾਬਾ ਜੀ ਨੇ ਕਿਹਾ, ਇੱਕ ਤੂੰ ਹੀ ਨਿਰੰਕਾਰ ਦਾ ਕੀਰਤਨ ਕਰੋ। ਅੱਗੋਂ ਸੱਤ ਬਚਨ ਕਰਕੇ ਸ਼ੁਰੂ ਕਰ ਦਿੱਤਾ। ਹੁਣ ਪੂਰਨ ਸਿੰਘ ਕਰਤਾਰ ਸਿੰਘ ਨੂੰ ਕਹਿਣ ਲੱਗਿਆ, ਤੂੰ ਨੀਵੀਂ ਸੁਰ ਤੇ ਸ਼ੁਰੂ ਕਰ। ਉਸਨੇ ਨੀਵੀਂ ਸੁਰ ਤੇ ਸ਼ੁਰੂ ਕੀਤਾ ਤਾਂ ਬਾਬਾ ਜੀ ਨੇ ਤਾੜਨਾ ਕੀਤੀ, ਤਕੜਾ ਹੋ ਕੇ ਉੱਚੀ ਆਵਾਜ਼ ਰੱਖ। ਅੱਗੋਂ ਸੱਤ ਬਚਨ ਕਰ ਆਵਾਜ਼ ਫਿਰ ਉੱਚੀ ਕੀਤੀ ਤਾਂ ਪੂਰਨ ਸਿੰਘ ਗਰਾਮ ਵਿੱਚ ਬੋਲਣ ਲੱਗਿਆ। ਹੁਣ ਪੂਰਨ ਸਿੰਘ ਨੂੰ ਹੁਕਮ ਹੋਇਆ, ਤੂੰ ਬਰਾਬਰ ਬੋਲ। ਸੱਤ ਬਚਨ ਤਾਂ ਕਰ ਦੇਵੇ ਪਰ ਬੋਲਿਆ ਨਾ ਜਾਵੇ। ਬਾਬਾ ਜੀ ਕਹਿਣ ਲੱਗੇ, ਬੁੱਧੂ ਆਦਮੀ, ਮੁੱਛਾਂ ਤੋਂ ਬਾਹਰ ਆਵਾਜ਼ ਨਹੀਂ ਨਿਕਲਦੀ, ਕੈਸਾ ਮਟਰ ਬਣਿਆ ਹੈ। ਸੱਤ ਬਚਨ ਕਹਿ ਦਿੰਦਾ ਹੈ ਪਰ ਆਵਾਜ਼ ਕੱਢਦਾ ਨਹੀਂ। ਕੇਹਰ ਸਿੰਘ ਨੂੰ ਕਿਹਾ, ਤੇਰੇ ਹੱਥ ਦੁਖਦੇ ਹਨ ਜਾਂ ਜੋੜੀ ਨੂੰ ਸੱਟ ਲੱਗਦੀ ਹੈ? ਕੀ ਕਾਰਨ ਹੈ ਤੂੰ ਜ਼ੋਰ ਕਿਉਂ ਨਹੀਂ ਲਾਉਂਦਾ? ਇਸ ਤਰ੍ਹਾਂ ਤਿੰਨਾਂ ਨੂੰ ਹੀ ਤਾੜਨਾ ਹੁੰਦੀ ਤੇ ਕੀਰਤਨ ਵੀ ਆਪਸ ਵਿੱਚ ਸੈੱਟ ਨਹੀਂ ਹੋ ਰਿਹਾ। ਇਸ ਤਰ੍ਹਾਂ ਟਾਈਮ ਪਾਸ ਕੀਤਾ ਪਰ ਔਖੇ ਬਹੁਤ ਹੋਏ। ਹੁਣ ਸੋਦਰ ਲਾਇਆ ਤੇ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ। ਪਾਠ ਸਰਦਾਰ ਰਤਨ ਸਿੰਘ ਕਲੇਰਾਂ ਵਾਲਾ ਕਰਦਾ ਹੁੰਦਾ ਸੀ, ਪਰ ਹੁਣ ਪਾਠ ਦੇ ਟਾਈਮ ਇਹ ਤਿੰਨੇ ਬਾਹਰ ਆਏ ਤੇ ਵੱਡੇ ਰਾਗੀਆਂ ਨੂੰ ਕਹਿਣ ਲੱਗੇ, ਤੁਸੀਂ ਭੁੱਖੇ ਤਾਂ ਚਾਰ ਪੰਜ ਦਿਨ ਕੱਟ ਲਓਗੇ, ਪਰ ਸਾਨੂੰ ਕੀਰਤਨ ਇੱਕ ਦਿਨ ਵੀ ਕਰਨਾ ਬਹੁਤ ਮੁਸ਼ਕਿਲ ਹੋ ਗਿਆ। ਨਾ ਸਾਨੂੰ ਬਾਣੀ ਯਾਦ ਹੈ ਤੇ ਨਾ ਆਪਸ ਵਿੱਚ ਬੋਲ ਰਲਦੇ ਹਨ ਤੇ ਨਾ ਹੀ ਅਸੀਂ ਇਤਨਾ ਟਾਈਮ ਅੱਗੇ ਕਦੀ ਕੀਰਤਨ ਕੀਤਾ ਹੈ। ਆਪਣੀ ਆਪਣੀ ਥਾਂ ਤੇ ਦੋਨੋਂ ਪਾਸੇ ਮੁਸ਼ਕਲ ਜ਼ਾਹਰ ਕਰਦੇ ਹਨ। ਇਸ ਤਰ੍ਹਾਂ ਰਹਿਰਾਸ ਸਾਹਿਬ ਤੋਂ ਬਾਅਦ ਵੀ ਕੀਰਤਨ ਕੀਤਾ।
ਹੁਣ ਬਾਬਾ ਜੀ ਨੇ ਪਹਿਰੇਦਾਰਾਂ ਨੂੰ ਬੁਲਾਇਆ ਤੇ ਤਾੜਨਾ ਕੀਤੀ ਕਿ ਜਾਓ, ਘਰੀਂ ਚਲੇ ਜਾਓ। ਨਾ ਟਾਈਮ ਨਾਲ ਜਗਾਉਂਦੇ ਹਨ ਤੇ ਨਾ ਹੀ ਇਸ਼ਨਾਨ ਦਾ ਪਤਾ ਰੱਖਦੇ ਹਨ, ਨਾ ਹੀ ਨਿਤਨੇਮ ਦਾ ਖਿਆਲ ਕੀਤਾ ਜਾਂਦਾ ਹੈ। ਆਪਣੇ ਸਾਹਮਣੇ ਇਸ਼ਨਾਨ ਔਰ ਨਿਤਨੇਮ ਕਰਾਇਆ ਕਰੋ। ਜੋ ਨਹੀਂ ਕਰਦਾ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢੋ ਤੇ ਕੀਰਤਨ ਵਿੱਚ ਆਉਣ ਦੀ ਕੋਈ ਲੋੜ ਨਹੀਂ। ਇਸ ਤਰ੍ਹਾਂ ਤਾੜਨਾ ਕਰਕੇ ਹੁਕਮ ਦਿੱਤਾ, ਹੁਣ ਜਿਹੜੇ ਕੱਢੇ ਹੋਏ ਹਨ ਉਹਨਾਂ ਨੂੰ ਇੱਥੋਂ ਤੋਰ ਦਿਓ ਤੇ ਜਿੱਥੇ ਘਰਾਟਾਂ ਵਿੱਚ ਰਾਗੀ ਰਹਿੰਦੇ ਹਨ ਉੱਥੇ ਬਾਹਰੋਂ ਆਈ ਸੰਗਤ ਨੂੰ ਰਹਿਣ ਵਾਸਤੇ ਜਗ੍ਹਾ ਦਿਓ। ਕਰਤਾਰ ਸਿੰਘ, ਕੇਹਰ ਸਿੰਘ ਤੇ ਪੂਰਨ ਸਿੰਘ ਨੂੰ ਮੁਖਾਤਬ ਕਰਕੇ ਕਿਹਾ, ਸੁਖਮਨੀ ਦੇ ਪਿਛਲੇ ਪਾਸੇ ਬਰਫ਼ ਵਾਲੀ ਨਦੀ ਦੇ ਉੱਪਰ ਪਹਾੜੀ ਵਿੱਚ ਆਪਣੇ ਰਹਿਣ ਵਾਸਤੇ ਕਮਰਾ ਬਣਾ ਲਓ ਤੇ ਪਹਿਰੇਦਾਰਾਂ ਨੂੰ ਹੁਕਮ ਕੀਤਾ ਕਿ ਰਾਗੀਆਂ ਤੇ ਆਏ ਗਏ ਦੀ ਨਿਗਰਾਨੀ ਤਕੜੇ ਹੋ ਕੇ ਕਰੋ। ਅੱਗੋਂ ਪਹਿਰੇਦਾਰਾਂ ਨੇ ਸਤਬਚਨ ਕੀਤਾ ਤੇ ਦੀਵਾਨ ਤੋਂ ਬਾਹਰ ਆ ਕੇ ਰਾਗੀਆਂ ਨੂੰ ਕਹੋ, ਚਲੋ ਭਾਈ ਇੱਥੋਂ ਚਲੋ, ਤੁਹਾਨੂੰ ਹੁਕਮ ਹੈ ਕਿ ਆਪਣਾ ਜੁੱਲੀ ਤੱਪੜ ਚੁੱਕ ਕੇ ਦੋ ਸੌ ਕਦਮ ਦੇ ਨੇੜੇ ਨਹੀਂ ਰਹਿਣਾ ਹੋਵੇਗਾ। ਇਸ ਤਰ੍ਹਾਂ ਹੁਕਮ ਸੁਣਾ ਕੇ ਲੱਦਾ ਸਿੰਘ ਤਾਂ ਆਪਣੀ ਖਿੜਕੀ ਪਰ ਪਹਿਰੇ ਤੇ ਬੈਠ ਗਿਆ ਤੇ ਵਿਸ਼ਨੂੰ ਤੇ ਹੰਦਾਲ ਨੂੰ ਰਾਗੀਆਂ ਦੇ ਨਾਲ ਤੋਰਿਆ ਕਿ ਹੁਣ ਆਪਣੇ ਬਿਸਤਰੇ ਚੁਕਾ ਕੇ ਤੋਰ ਦਿਓ। ਇਸ ਹੁਕਮ ਅਨੁਸਾਰ ਪੰਜਾਂ ਨੇ ਹੀ ਆਪਣੇ ਬਿਸਤਰੇ ਚੁੱਕ ਕੇ ਦੂਰ ਰਾਤ ਨੂੰ ਇੱਕ ਪਹਾੜੀ ਤੇ ਜਾ ਆਸਣ ਲਾਇਆ। ਅਗਲੇ ਦਿਨ ਪੂਰਨ ਸਿੰਘ, ਕਰਤਾਰ ਸਿੰਘ ਤੇ ਕੇਹਰ ਸਿੰਘ ਨੂੰ ਵੀ ਹੁਕਮ ਅਨੁਸਾਰ ਕੁੱਲੀਆਂ ਵੱਖਰੀਆਂ-ਵੱਖਰੀਆਂ ਤਿਆਰ ਕਰਨੀਆਂ ਪਈਆਂ ਤੇ ਘਰਾਟ ਸਭ ਰਾਗੀਆਂ ਤੋਂ ਖਾਲੀ ਕਰਵਾ ਲਿੱਤੇ। ਤੀਜੇ ਦਿਨ ਪੰਜੇ ਹੀ ਘਰਾਟਾਂ ਦੇ ਉੱਪਰਲੇ ਪਾਸੇ ਇੱਕ ਪਿੰਡ ਵਿੱਚੋਂ ਲੰਘ ਰਹੇ ਸੀ ਤੇ ਪਹਾੜੀਆਂ ਦੇ ਬੱਚਿਆਂ ਨੇ ਰਾਗੀਆਂ ਵੱਲ ਤੱਕਿਆ ਤੇ ਬੜੇ ਡਰੇ। ਭੱਜ ਕੇ ਮਾਵਾਂ ਭੈਣਾਂ ਦੀਆਂ ਗੋਦੀਆਂ ਵਿੱਚ ਜਾ ਵੜੇ ਤੇ ਕੁਝ ਕੋਠੇ ਵਿੱਚ ਲੁਕ ਗਏ, ਜਿਵੇਂ ਕੋਈ ਜੰਗਲੀ ਜਾਨਵਰ ਦਿਖਾਈ ਦਿੰਦੇ ਹਨ, ਕਿਉਂਕਿ ਇਹਨਾਂ ਬੱਚਿਆਂ ਨੇ ਕਦੀ ਦਾੜ੍ਹੇ ਵਾਲੇ ਬੰਦੇ ਦੇਖੇ ਹੀ ਨਹੀਂ ਸਨ। ਹੁਣ ਪਿੰਡ ਵਾਲਿਆਂ ਨੇ ਬਾਬਾ ਜੀ ਪਾਸ ਆ ਕੇ ਬੇਨਤੀ ਕੀਤੀ, ਮਹਾਰਾਜ, ਤੁਸੀਂ ਆਪਣੇ ਬੰਦਿਆਂ ਨੂੰ ਰੋਕੋ ਕਿ ਪਿੰਡ ਵਿੱਚ ਨਾ ਆਇਆ ਕਰਨ, ਹਮਾਰੇ ਲੌਂਡੇ ਬਹੁਤ ਡਰਤੇ ਹੈਂ। ਹੁਣ ਬਾਬਾ ਜੀ ਇਹਨਾਂ ਦੀਆਂ ਗੱਲਾਂ ਸੁਣ ਕੇ ਬਹੁਤ ਮੁਸਕਰਾਏ ਤੇ ਕਹਿਣ ਲੱਗੇ, ਰਹਿੰਦੇ ਪੱਥਰਾਂ ਵਿੱਚ ਹਨ ਤੇ ਗਲਦੇ ਕਾਗਜ਼ ਵਾਂਗੂ ਹਨ। ਹਜ਼ੂਰ ਨੇ ਦਿਲਾਸਾ ਦਿੰਦਿਆਂ ਕਿਹਾ, ਫਿਕਰ ਨਾ ਕਰੋ, ਉਹ ਤੁਹਾਡੇ ਪਿੰਡਾਂ ਵੱਲ ਨਹੀਂ ਜਾਣਗੇ ਔਰ ਤੁਹਾਡੇ ਬੱਚਿਆਂ ਨੂੰ ਕੁਝ ਨਹੀਂ ਕਹਿੰਦੇ, ਅਸੀਂ ਉਹਨਾਂ ਨੂੰ ਰੋਕਾਂਗੇ। ਇਉਂ ਕਹਿ ਕੇ ਤੋਰ ਦਿੱਤਾ। ਹੁਣ ਬਾਬਾ ਜੀ ਨੇ ਹੀਰਾ ਸਿੰਘ ਪਹਿਰੇਦਾਰ ਤੇ ਮਾਸਟਰ ਈਸ਼ਰ ਸਿੰਘ ਨੂੰ ਬੁਲਾ ਕੇ ਕਿਹਾ, ਜਾਓ ਪਤਾ ਕਰੋ ਰਾਗੀ ਕਿੱਥੇ ਹਨ। ਉਹਨਾਂ ਨੂੰ ਤਾੜਨਾ ਕਰੋ ਕਿ ਖਬਰਦਾਰ ਜੇ ਮੁੜ ਕੇ ਕਿਸੇ ਪਿੰਡ ਦੇ ਨੇੜੇ ਦੀ ਲੰਘੇ ਤਾਂ ਲੱਤਾਂ ਭੰਨ ਦਿਆਂਗੇ, ਜੇ ਕਿਸੇ ਬੱਚੇ ਨੂੰ ਡਰਾਇਆ ਤਾਂ। ਅੱਗੋਂ ਸੱਤ ਬਚਨ ਕਰਕੇ ਰਾਗੀਆਂ ਨੂੰ ਭਾਲਦੇ ਭਾਲਦੇ ਉਸੇ ਪਿੰਡ ਕੋਲੋਂ ਲੰਘੇ ਤਾਂ ਬੱਚੇ ਫਿਰ ਡਰ ਕੇ ਅੰਦਰ ਮਾਵਾਂ ਕੋਲ ਜਾ ਵੜੇ। ਹੁਣ ਉਹੀ ਬੰਦੇ ਮਿਲ ਗਏ ਜਿਨ੍ਹਾਂ ਨੇ ਬਾਬਾ ਜੀ ਪਾਸ ਸ਼ਿਕਾਇਤ ਜਾ ਕੇ ਕੀਤੀ ਸੀ। ਹੁਣ ਫਿਰ ਉਲਾਂਭਾ ਦੇਣ ਲੱਗੇ, ਜੀ ਦੇਖੋ ਸਾਡੇ ਬੱਚੇ ਕਿਵੇਂ ਡਰਦੇ ਹਨ। ਇਹ ਗੱਲ ਸੁਣ ਕੇ ਹੰਦਾਲ ਟੁੱਟ ਕੇ ਪੈ ਗਿਆ ਤੇ ਕਹਿਣ ਲੱਗਿਆ, ਤੁਹਾਡੇ ਬੱਚੇ ਹਨ ਜਾਂ ਤਿੱਤਰ ਹਨ ਜੋ ਦੇਖ ਕੇ ਉੱਡ ਜਾਂਦੇ ਹਨ। ਤੁਸੀਂ ਬੱਚਿਆਂ ਨੂੰ ਸਮਝਾ ਨਹੀਂ ਸਕਦੇ, ਐਵੇਂ ਮੂੰਹ ਚੁੱਕ ਕੇ ਬਾਬਾ ਜੀ ਪਾਸ ਜਾ ਸ਼ਿਕਾਇਤ ਕਰਦੇ ਹੋ। ਲਿਆਓ ਕਿੱਥੇ ਹਨ, ਅਸੀਂ ਉਹਨਾਂ ਦਾ ਡਰ ਲਾਹੀਏ। ਖਬਰਦਾਰ ਹੋ ਜਾਓ ਜੇ ਮੁੜ ਕੇ ਬਾਬਾ ਜੀ ਪਾਸ ਕਿਸੇ ਦੀ ਸ਼ਿਕਾਇਤ ਕੀਤੀ ਤਾਂ।
ਇਉਂ ਕਹਿ ਕੇ ਅੱਗੇ ਗਏ ਤਾਂ ਇੱਕ ਵੱਡਾ ਸਾਰਾ ਤਲਾਬ ਸੀ, ਕਿਉਂਕਿ ਕੁਦਰਤੀ ਪਹਾੜੀਆਂ ਚਾਰੇ ਪਾਸੇ ਹੋਣ ਕਾਰਨ ਉਸ ਨੂੰ ਕੌਰਵਾਂ ਪਾਂਡਵਾਂ ਦਾ ਤਲਾਬ ਕਹਿੰਦੇ ਸਨ। ਇਹਨਾਂ ਪਹਾੜੀਆਂ ਪਰ ਚੀਲ ਦੇ ਦਰੱਖਤ ਸਨ ਤੇ ਕੁਝ ਜੰਗਲੀ ਗੁਲਾਬ ਦੇ ਬੂਟੇ ਸਨ। ਇਹਨਾਂ ਨੂੰ ਫੁੱਲ ਲੱਗੇ ਬੜੇ ਸੋਹਣੇ ਦਿਖਾਈ ਦੇ ਰਹੇ ਸਨ ਤੇ ਕਿਤੇ-ਕਿਤੇ ਪਦਮ ਦੇ ਦਰੱਖਤ ਵੀ ਸਨ। ਹੋਰ ਵਿੱਚ-ਵਿੱਚ ਤੇਜ ਬਣ ਕੇ ਪੇੜ ਵੀ ਸਨ। ਨਾਲ-ਨਾਲ ਰਸੌਤ ਦੇ ਬੂਟੇ ਵੀ ਦਿਖਾਈ ਦਿੰਦੇ ਸਨ। ਝੀਲਾਂ ਦਾ ਜੋ ਬੁਰ ਹੇਠਾਂ ਡਿੱਗਾ ਪਿਆ ਸੀ, ਐਸਾ ਸੁਹਾਵਣਾ ਲੱਗਦਾ ਸੀ ਜਿਵੇਂ ਪਸ਼ਮੀਨੇ ਦੇ ਹੇਠਾਂ ਕੁਦਰਤ ਨੇ ਗਲੀਚੇ ਵਿਛਾਏ ਹੋਣ। ਇਸ ਫਰਸ਼ ਪਰ ਪੰਜੇ ਰਾਗੀ ਬੈਠੇ ਪੜ੍ਹ ਰਹੇ ਸਨ। ਰੋਵੇ ਪਾਂਡਵ ਪਏ ਮਜੂਰ, ਜਿਨਕੇ ਸੁਆਮੀ ਰਹਿਤ ਹਦੂਰ। ਇਤਨੇ ਚਿਰ ਨੂੰ ਮਾਸਟਰ ਜੀ ਤੇ ਹੰਦਾਲ ਪਹਿਰੇਦਾਰ ਇਹ ਵੀ ਰਾਗੀਆਂ ਦੇ ਪਾਸ ਪਹੁੰਚ ਗਏ। ਇੱਕ ਦੂਜੇ ਨੂੰ ਦੇਖ ਕੇ ਹੱਸੇ ਵੀ ਸਹੀ ਤੇ ਫਤਿਹ ਵੀ ਬੁਲਾਈ। ਆਪਸ ਵਿੱਚ ਇੱਕ ਦੂਜੇ ਦਾ ਹਾਲ ਲਿਆ ਦਿੱਤਾ ਅਤੇ ਕਿਹਾ, ਤੁਹਾਡੀ ਸ਼ਿਕਾਇਤ ਪਿੰਡ ਵਾਲਿਆਂ ਨੇ ਕੀਤੀ ਹੈ। ਬਾਬਾ ਜੀ ਨੇ ਹੁਕਮ ਦਿੱਤਾ ਹੈ ਕਿ ਰਾਗੀਆਂ ਨੂੰ ਤਾੜਨਾ ਕਰ ਦਿਓ ਕਿ ਪਿੰਡ ਦੇ ਕੋਲੋਂ ਦੀ ਨਹੀਂ ਲੰਘਣਾ। ਅੱਗੋਂ ਮੇਵਾ ਸਿੰਘ ਨੇ ਕਿਹਾ, ਅਸੀਂ ਤਾਂ ਅਜੇ ਸੋਚਦੇ ਸਾਂ ਕਿ ਇਸ ਪਿੰਡ ਵਿੱਚ ਰੋਟੀ ਦਾ ਪ੍ਰਬੰਧ ਕਰਾਂਗੇ, ਹੁਣ ਤੁਸੀਂ ਕਹਿ ਦਿੱਤਾ ਕਿ ਪਿੰਡ ਦੇ ਨੇੜੇ ਵੀ ਨਹੀਂ ਲੰਘਣਾ। ਹੁਣ ਮਾਸਟਰ ਨੇ ਕਿਹਾ, ਕਰਤਾਰ ਸਿੰਘ ਕਹਿੰਦਾ ਸੀ, ਸਾਨੂੰ ਕੀਰਤਨ ਇਤਨਾ ਟਾਈਮ ਕਰਨਾ ਬਹੁਤ ਔਖਾ ਹੈ, ਗਲੇ ਪੱਕ ਗਏ ਹਨ ਤੇ ਬੋਲਿਆ ਨਹੀਂ ਜਾਂਦਾ। ਬੇਸ਼ੱਕ ਬਾਬਾ ਜੀ ਸਾਨੂੰ ਬਾਹਰ ਕੱਢ ਦੇਣ, ਅਸੀਂ ਰੋਟੀ ਬਿਨਾਂ ਗੁਜ਼ਾਰਾ ਕਰ ਲਵਾਂਗੇ, ਪਰ ਕੀਰਤਨ ਕਰਨਾ ਬਹੁਤ ਔਖਾ ਹੈ। ਅੱਗੋਂ ਮੇਵਾ ਸਿੰਘ ਨੇ ਕਿਹਾ, ਇਹਨਾਂ ਨੂੰ ਹੁਣ ਪਤਾ ਲੱਗਾ ਹੈ ਕਿ ਕੀਰਤਨ ਕਰਨਾ ਕਿਤਨਾ ਔਖਾ ਹੈ। ਦਸ ਮਿੰਟ ਹੁਕਮਨਾਮੇ ਤੋਂ ਬਾਅਦ ਸ਼ਬਦ ਪੜ੍ਹ ਕੇ ਕਹਿੰਦਾ ਸੀ, ਮੈਂ ਬੜਾ ਕੀਰਤਨ ਕਰਦਾ ਹਾਂ। ਇਹਨਾਂ ਨੂੰ ਹੁਣ ਕੀਰਤਨ ਦਾ ਕਦਰ ਹੋਇਆ ਹੈ। ਇਸ ਤਰ੍ਹਾਂ ਗੱਲਾਂ ਬਾਤਾਂ ਕਰਕੇ ਮਾਸਟਰ ਤੇ ਹੰਦਾਲ ਵਾਪਸ ਬਾਬਾ ਜੀ ਪਾਸ ਆ ਗਏ। ਰਾਗੀਆਂ ਨੇ ਪੰਜ ਦਿਨ ਇੱਥੇ ਹੀ ਗੁਲਾਬ ਦੇ ਫੁੱਲ ਖਾ ਕੇ ਉੱਤੋਂ ਪਾਣੀ ਪੀ ਕੇ ਗੁਜ਼ਾਰਾ ਕੀਤਾ। ਆਥਣ ਨੂੰ ਦੀਵਾਨ ਦੇ ਟਾਈਮ ਬਾਬਾ ਜੀ ਪਾਸ ਆ ਕੇ ਬੇਨਤੀ ਕੀਤੀ ਕਿ ਸਾਨੂੰ ਮਾਫ਼ੀ ਦਿੱਤੀ ਜਾਵੇ। ਪਰ ਅੱਗੋਂ ਬਾਬਾ ਜੀ ਨੇ ਪਹਿਰੇਦਾਰਾਂ ਨੂੰ ਕਹਿਣਾ, ਇਹਨਾਂ ਨੂੰ ਅੰਦਰ ਕਿਸ ਨੇ ਵੜਨ ਦਿੱਤਾ ਹੈ? ਅੱਗੋਂ ਪਹਿਰੇਦਾਰਾਂ ਨੇ ਹਜ਼ੂਰ ਦੇ ਅੱਗੇ ਸਿਫਾਰਸ਼ ਕਰਨੀ ਕਿ ਪਾਤਸ਼ਾਹ ਬਹੁਤ ਬੇਨਤੀ ਕਰਦੇ ਸਨ, ਸਾਨੂੰ ਦੀਵਾਨ ਵਿੱਚ ਮੱਥਾ ਟੇਕ ਲੈਣ ਦਿਓ। ਹੁਣ ਬਾਬਾ ਜੀ ਨੇ ਕਿਹਾ, ਅੰਦਰੋਂ ਤੁਸੀਂ ਵੀ ਨਾਲ ਰਲੇ ਹੋਏ ਹੋ, ਜਿਹੜੇ ਤੁਸੀਂ ਸਿਫਾਰਿਸ਼ ਕਰਦੇ ਹੋ। ਮਨ ਵਿੱਚ ਪਹਿਰੇਦਾਰ ਵੀ ਜਾਣਦੇ ਸਨ ਕਿ ਜੇ ਕੱਲ੍ਹ ਨੂੰ ਬਾਬਾ ਜੀ ਨੇ ਸਾਨੂੰ ਕੱਢ ਦਿੱਤਾ ਤਾਂ ਸਾਨੂੰ ਵੀ ਰਾਗੀਆਂ ਦੀਆਂ ਮਿੰਨਤਾਂ ਕਰਨੀਆਂ ਪੈਣਗੀਆਂ, ਕਿਉਂਕਿ ਤਾੜਨਾ ਦਾ ਮੌਕਾ ਤਾਂ ਹਰੇਕ 'ਤੇ ਕਦੇ ਨਾ ਕਦੇ ਬਣਿਆ ਹੀ ਰਹਿੰਦਾ ਹੈ। ਇਹ ਕਹਿ ਕੇ ਫਿਰ ਤਾੜਨਾ ਕੀਤੀ, ਇਹਨਾਂ ਨੂੰ ਬਾਹਰ ਕੱਢੋ। ਅੱਗੋਂ ਸੱਤ ਬਚਨ ਕਰਕੇ ਰਾਗੀਆਂ ਨੂੰ ਬਾਹਰ ਕੱਢ ਦਿੱਤਾ। ਹੁਣ ਪੁੰਨਿਆ ਨੂੰ ਵੀ ਛੇ ਸੱਤ ਦਿਨ ਰਹਿੰਦੇ ਸੀ ਤੇ ਸੰਗਤ ਵੀ ਬਾਹਰੋਂ ਆਉਣੀ ਸ਼ੁਰੂ ਹੋ ਗਈ। ਹੁਣ ਕਰਤਾਰ ਸਿੰਘ, ਕੇਹਰ ਸਿੰਘ ਤੇ ਪੂਰਨ ਸਿੰਘ ਜੀ ਬਹੁਤ ਦੁਖੀ ਹਨ। ਬੋਲਿਆ ਜਾਂਦਾ ਨਹੀਂ, ਬਾਣੀ ਯਾਦ ਨਹੀਂ। ਕਦੇ-ਕਦੇ ਕੇਹਰ ਸਿੰਘ ਨੂੰ ਸ਼ਬਦ ਪੜ੍ਹਨ ਲਾ ਦਿੰਦੇ ਹਨ ਤੇ ਪੂਰਨ ਸਿੰਘ ਜੋੜੀ ਵਜਾ ਲੈਂਦਾ ਹੈ, ਪਰ ਕਰਤਾਰ ਸਿੰਘ ਮਗਰ ਨਹੀਂ ਬੋਲ ਸਕਦਾ। ਬਾਬਾ ਜੀ ਨੂੰ ਕਹਿ ਨਹੀਂ ਸਕਦੇ ਤੇ ਹੋਰ ਰਾਗੀਆਂ ਨੂੰ ਬੇਨਤੀਆਂ ਕਰਦੇ ਹਨ। ਆਗੂਆਂ ਦੀ ਬਾਬੇ ਸੁਣਦੇ ਨਹੀਂ, ਜੇ ਸੁਣ ਵੀ ਲੈਣ ਤਾਂ ਅਣਸੁਣੀ ਕਰ ਦਿੰਦੇ ਹਨ।
ਬਾਬਾ ਜੀ ਕਦੇ-ਕਦੇ ਰਿਕਾਰਡ ਲਵਾ ਲੈਂਦੇ ਹਨ ਤੇ ਕਈ ਵਾਰ ਰਾਗੀਆਂ ਨੂੰ ਵੀ ਹਟਾ ਦਿੰਦੇ ਹਨ ਤੇ ਕਹਿਣਾ, ਸਾਨੂੰ ਤੁਹਾਡੀ ਕੋਈ ਲੋੜ ਨਹੀਂ ਹੈ, ਅਸੀਂ ਤੁਹਾਡੇ ਆਸਰੇ ਨਹੀਂ ਬੈਠੇ। ਸਾਡੇ ਪਾਸ ਮਰਦਾਨਾ ਕੀਰਤਨ ਸੁਣਾਉਂਦਾ ਹੈ। ਇਸ ਤਰ੍ਹਾਂ ਰਾਗੀਆਂ ਨੂੰ ਰੋਟੀ ਖਾਧਿਆਂ ਹਫ਼ਤਾ ਕੁ ਹੋ ਗਿਆ ਤੇ ਸਰੀਰ ਬੜੇ ਨਿਰਬਲ ਹੋ ਗਏ, ਤੁਰਿਆ ਜਾਂਦਾ ਨਹੀਂ। ਕਈ ਵਾਰ ਜੀਅ ਕਰਦਾ ਕੀ ਕਰ ਲੈਂਦਾ ਹੈ ਇੱਥੇ ਰਹਿ ਕੇ, ਤਨਖਾਹ ਇੱਥੇ ਮਿਲਦੀ ਨਹੀਂ ਤੇ ਇੱਜ਼ਤ ਇੱਥੇ ਕੋਈ ਨਹੀਂ ਕਰਦਾ। ਥਾਂ ਰਹਿਣ ਨੂੰ ਇੱਥੇ ਨਹੀਂ ਹੈ, ਰੋਟੀ ਮਰਜ਼ੀ ਮੁਤਾਬਕ ਨਹੀਂ ਮਿਲਦੀ। ਕੱਪੜਾ ਵੀ ਜਿਹੋ ਜਿਹਾ ਦੇਣ ਪਾਉਣਾ ਪੈਂਦਾ ਹੈ ਤੇ ਕੰਮ ਵੀ ਇਤਨਾ ਲੈਂਦੇ ਹਨ ਜਿਵੇਂ ਖੋਤਿਆਂ ਨੂੰ ਵਾਹੀਦਾ ਹੈ। ਤਾੜਨਾ ਰੂਪੀ ਡੰਡਾ ਵੀ ਖੋਤਿਆਂ ਵਾਂਗੂ ਚੱਲਦਾ ਰਹਿੰਦਾ ਹੈ। ਵੱਡੀ ਗੱਲ ਹੈ ਕਿ ਬਾਬਾ ਜੀ ਨੂੰ ਵੀ ਸਾਡਾ ਇੱਥੇ ਰਹਿਣ ਦਾ ਬੜਾ ਖੋਬ ਹੁੰਦਾ ਹੈ ਤੇ ਜੇਕਰ ਬਾਬਾ ਜੀ ਦੀ ਪ੍ਰਸੰਨਤਾ ਲੈਣ ਦੀ ਬਜਾਏ ਉਹਨਾਂ ਨੂੰ ਖੋਬ ਹੀ ਕਰਨਾ ਹੈ ਤਾਂ ਸਾਡਾ ਇੱਥੇ ਰਹਿਣ ਦਾ ਕੀ ਫਾਇਦਾ ਹੋਇਆ। ਘਰ-ਬਾਰ ਛੱਡਿਆ, ਸੇਵਾ ਇਸ ਵਾਸਤੇ ਕਰਦੇ ਹਾਂ ਕਿ ਬਾਬਾ ਜੀ ਦੀ ਪ੍ਰਸੰਨਤਾ ਪ੍ਰਾਪਤ ਕਰੀਏ। ਜੇ ਉਹ ਵੀ ਨਾ ਮਿਲੇ ਤਾਂ ਇੱਥੇ ਰਹਿਣਾ ਵੀ ਸਾਡਾ ਧਿੱਕਾਰ ਹੈ। ਇਸ ਵਿਚਾਰ ਨੂੰ ਮੁੱਖ ਰੱਖ ਕੇ ਘਰ ਜਾਣ ਵਾਸਤੇ ਮਨ ਬਣਾ ਲਿਆ। ਮਨ ਵਿੱਚ ਇਹ ਫੈਸਲਾ ਕਰ ਲਿਆ ਕਿ ਅੱਜ ਬਾਬਾ ਜੀ ਪਾਸ ਦੀਵਾਨ ਵਿੱਚ ਜਾਵਾਂਗੇ, ਜੇ ਬਾਬਾ ਜੀ ਨੇ ਨਾ ਰੱਖਿਆ ਤਾਂ ਵਾਪਸ ਘਰ ਚਲੇ ਜਾਣਾ ਹੈ। ਹੁਣ ਜਿਵੇਂ-ਜਿਵੇਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਹਫ਼ਤਾ ਹੋ ਗਿਆ ਹੈ ਰਾਗੀਆਂ ਨੂੰ ਭੁੱਖੇ ਰਹਿੰਦਿਆਂ, ਮਨ ਵਿੱਚ ਬਹੁਤ ਹੀ ਤਰਸ ਆਉਂਦਾ ਹੈ, ਪਰ ਬਾਬਾ ਜੀ ਦੇ ਹੁਕਮ ਅੱਗੇ ਕੋਈ ਪੇਸ਼ ਨਹੀਂ ਜਾਂਦੀ। ਅੱਜ ਮਾਸਟਰ ਈਸ਼ਰ ਸਿੰਘ ਨੇ ਹਰੀ ਸਿੰਘ ਬਾਬਾ ਜੀ ਦੇ ਡਰਾਈਵਰ ਨੂੰ ਕਿਹਾ, ਤੂੰ ਅੱਜ ਚੌਲ ਬਣਾ ਕੇ ਰਾਗੀਆਂ ਨੂੰ ਦੇ ਆ, ਉਹ ਕਈਆਂ ਦਿਨਾਂ ਦੇ ਭੁੱਖੇ ਹਨ। ਅੱਗੋਂ ਹਰੀ ਸਿੰਘ ਨੇ ਕਿਹਾ, ਜੇ ਬਾਬਾ ਜੀ ਗੁੱਸੇ ਹੋਣਗੇ ਫਿਰ ਕੀ ਬਣੇਗਾ? ਹੁਣ ਮਾਸਟਰ ਨੇ ਕਿਹਾ, ਤੂੰ ਮੇਰਾ ਨਾਮ ਲੈ ਦਵੀਂ, ਮੈਂ ਆਪੇ ਮਾਫ਼ੀ ਮੰਗ ਲਵਾਂਗਾ। ਹੁਣ ਹਰੀ ਸਿੰਘ ਨੇ ਸੱਤ ਬਚਨ ਕਿਹਾ ਤੇ ਚੌਲ ਬਣਾ ਕੇ ਲੈ ਗਿਆ। ਅੱਗੋਂ ਰਾਗੀਆਂ ਨੇ ਇਨਕਾਰੀ ਕਰ ਦਿੱਤੀ ਤੇ ਕਿਹਾ, ਇਤਨੇ ਦਿਨ ਹੋਏ ਹਨ ਭੁੱਖੇ ਰਹਿੰਦਿਆਂ, ਅੱਜ ਤੇਰੇ ਚੌਲ ਖਾ ਕੇ ਚੋਰ ਬਣਨਾ ਹੈ। ਹੁਣ ਤਾਂ ਬਾਬਾ ਜੀ ਆਪ ਦੇਣਗੇ ਤਾਂ ਖਾਣੇ ਹਨ, ਨਹੀਂ ਤੇ ਘਰੀਂ ਜਾ ਕੇ ਖਾਵਾਂਗੇ। ਇਉਂ ਕਹਿ ਕੇ ਵਾਪਸ ਮੋੜ ਦਿੱਤਾ। ਹੁਣ ਪੁੰਨਿਆ ਨੇੜੇ ਹੋਣ ਕਾਰਨ ਸੰਗਤ ਦੂਰੋਂ-ਦੂਰੋਂ ਬਹੁਤ ਆਉਣ ਲੱਗੀ। ਅੱਜ ਸੰਤ ਲਛਮਣ ਦਾਸ ਉਦਾਸੀ ਇਹ ਵੀ ਬਾਬਾ ਜੀ ਦੇ ਚਰਨਾਂ ਵਿੱਚ ਪਹੁੰਚਿਆ। ਇਹ ਸੰਤ ਉਦੋਂ ਦੇ ਹੋ ਗਏ ਸੀ ਜਦੋਂ ਇਹਨਾਂ ਨੂੰ ਬਾਬਾ ਜੀ ਨੇ ਚਿੱਟੇ ਬਸਤਰ ਪਾਉਣ ਨੂੰ ਦਿੱਤੇ ਸਨ ਤੇ ਇਹਨਾਂ ਨੇ ਲਏ ਨਹੀਂ ਸਨ। ਜਦੋਂ ਇਨਕਾਰੀ ਕੀਤੀ ਤਾਂ ਉਸੇ ਵੇਲੇ ਹੀ ਪੇਟ ਵਿੱਚ ਦਰਦ ਐਸੀ ਹੋਈ ਕਿ ਦੋ ਸੇਵਾਦਾਰਾਂ ਸਮੇਤ ਇਹਨਾਂ ਦੇ ਲਾਇਲਪੁਰ ਪਹੁੰਚਾਇਆ ਗਿਆ। ਇਹ ਸਾਖੀ ਪਿਛਲੇ ਹਿੱਸਿਆਂ ਵਿੱਚ ਖੋਲ੍ਹ ਕੇ ਦਿੱਤੀ ਹੈ। ਅੱਜ ਦੀਵਾਨ ਵਿੱਚ ਜਦੋਂ ਮੱਥਾ ਟੇਕ ਕੇ ਰਾਗੀਆਂ ਦੇ ਨਾਲ ਆ ਕੇ ਬੈਠ ਗਏ, ਬਾਬਾ ਜੀ ਨੇ ਸਤਿਕਾਰ ਕਰਦਿਆਂ ਕਿਹਾ, ਆਓ ਸੰਤ ਜੀ, ਜੀ ਆਇਆਂ, ਆਓ ਬੈਠੋ। ਕੀਰਤਨ ਹੋ ਰਿਹਾ ਹੈ, ਸੰਗਤ ਦਾ ਕਾਫੀ ਇਕੱਠ ਹੈ, ਪਰ ਰਾਗੀਆਂ ਦੀ ਆਵਾਜ਼ ਨਹੀਂ ਨਿਕਲਦੀ ਤੇ ਸੰਗਤ ਬੜੀ ਹੈਰਾਨ ਹੈ।
ਇੱਕ ਦੂਜੇ ਪਾਸੋਂ ਸਾਰੇ ਪੁੱਛਦੇ ਹਨ, ਕੀ ਗੱਲ ਹੈ? ਜਦੋਂ ਪਤਾ ਲੱਗਦਾ ਹੈ ਸੰਗਤ ਹੈਰਾਨ ਵੀ ਹੈ ਤੇ ਸਾਰੇ ਮੁਖੀਆਂ ਨੂੰ ਕਹਿੰਦੇ ਹਨ ਕਿ ਤੁਸੀਂ ਬਾਬਾ ਜੀ ਪਾਸ ਬੇਨਤੀ ਕਰੋ। ਸੰਗਤ ਦੀ ਬੇਨਤੀ ਸੁਣ ਕੇ ਇਹ ਸਾਰੇ ਮੁਖੀ ਇਕੱਠੇ ਹੋਏ। ਸਰਦਾਰ ਜਸਵੰਤ ਸਿੰਘ, ਸਰਦਾਰ ਮਧੂਸੂਦਨ ਸਿੰਘ, ਸਰਦਾਰ ਜੋਰਾਵਰ ਸਿੰਘ, ਸਰਦਾਰ ਸੁਰੈਨ ਸਿੰਘ, ਸਰਦਾਰ ਰਤਨ ਸਿੰਘ ਤੇ ਮਾਸਟਰ ਈਸ਼ਰ ਸਿੰਘ। ਇਹਨਾਂ ਸਾਰਿਆਂ ਵਿਚਾਰ ਕੀਤੀ, ਅਸੀਂ ਕਈ ਵਾਰ ਬਾਬਾ ਜੀ ਪਾਸ ਬੇਨਤੀ ਕਰ ਚੁੱਕੇ ਹਾਂ, ਸਾਡੀ ਬੇਨਤੀ ਬਾਬਾ ਜੀ ਨਹੀਂ ਸੁਣਦੇ। ਹੁਣ ਇਹਨਾਂ ਨੇ ਵਿਚਾਰ ਕਰਕੇ ਵਕੀਲ ਹਰੀ ਚੰਦ ਤੇ ਸਰਦਾਰ ਝਰਮਲ ਸਿੰਘ ਨੂੰ ਕਿਹਾ, ਤੁਸੀਂ ਰਾਗੀਆਂ ਵਾਸਤੇ ਬੇਨਤੀ ਕਰੋ, ਕਿਉਂਕਿ ਬਾਬਾ ਜੀ ਨਵੇਂ ਆਦਮੀ ਦਾ ਕਹਿਣਾ ਨਹੀਂ ਸਨ ਮੋੜਦੇ। ਇਸ ਕਾਰਨ ਇਹਨਾਂ ਨੂੰ ਆਖਿਆ। ਅੱਗੋਂ ਇਹਨਾਂ ਨੇ ਸੱਤ ਬਚਨ ਕਰਕੇ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕਰਨ ਵਾਸਤੇ ਰਾਗੀਆਂ ਦੇ ਪਿੱਛੇ ਖੜ੍ਹੇ ਹੋ ਗਏ। ਹਜ਼ੂਰ ਨੇ ਇਹਨਾਂ ਨੂੰ ਤੱਕ ਕੇ ਰਾਗੀਆਂ ਵੱਲ ਇਸ਼ਾਰਾ ਕੀਤਾ, ਉਹ ਖਾਮੋਸ਼ ਹੋ ਗਏ। ਹਜ਼ੂਰ ਨੇ ਪੁੱਛਿਆ, ਵਕੀਲ ਜੀ ਕੀ ਕਹਿੰਦੇ ਹੋ? ਅੱਗੋਂ ਬੇਨਤੀ ਕੀਤੀ, ਜੀ ਰਾਗੀਆਂ ਨੂੰ ਕੀਰਤਨ ਦੀ ਸੇਵਾ ਬਖਸ਼ੋ। ਇਤਨੇ ਚਿਰ ਨੂੰ ਰਾਗੀਆਂ ਨੇ ਵੀ ਦੀਵਾਨ ਵਿੱਚ ਆ ਕੇ ਮੱਥਾ ਟੇਕਿਆ। ਬਾਬਾ ਜੀ ਸੁਣ ਕੇ ਚੁੱਪ ਕਰ ਗਏ, ਭਾਵ ਕਿ ਰਾਗੀਆਂ ਦੇ ਮਨ ਦੀ ਪੱਟੀ ਵਾਚ ਲਿੱਤੀ ਤੇ ਆਉਣ ਵਾਲੇ ਸਮੇਂ ਨੂੰ ਦੇਖ ਕੇ ਬਚਨ ਕੀਤਾ, ਵਕੀਲ ਜੀ ਸਾਨੂੰ ਤਾਂ ਇਹਨਾਂ ਦੀ ਕੋਈ ਲੋੜ ਨਹੀਂ, ਸਾਡੇ ਪਾਸ ਤਾਂ ਗੁਰੂ ਨਾਨਕ ਬੈਠਾ ਹੈ ਤੇ ਗੁਰੂ ਨਾਨਕ ਦੇ ਅੱਗੇ ਮਰਦਾਨਾ ਕੀਰਤਨ ਕਰ ਰਿਹਾ ਹੈ। ਮਰਦਾਨੇ ਦਾ ਕੀਰਤਨ ਸੁਣ ਕੇ ਸਾਡਾ ਵੀ ਗੁਜ਼ਾਰਾ ਹੋ ਜਾਂਦਾ ਹੈ। ਹੁਣ ਝਰਮਲ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ ਤੁਹਾਡਾ ਤਾਂ ਗੁਜ਼ਾਰਾ ਹੋ ਗਿਆ ਕਿਉਂਕਿ ਮਰਦਾਨਾ ਕੀਰਤਨ ਕਰ ਰਿਹਾ ਹੈ, ਪਰ ਸੰਗਤ ਨੂੰ ਕੀ ਫਾਇਦਾ ਹੋਇਆ? ਜਾਂ ਸੰਗਤ ਨੂੰ ਵੀ ਮਰਦਾਨੇ ਦਾ ਕੀਰਤਨ ਸੁਣਾਓ ਜਾਂ ਇਹਨਾਂ ਰਾਗੀਆਂ ਨੂੰ ਸੇਵਾ ਵਿੱਚ ਲਾਓ। ਇਹ ਗੱਲ ਸੁਣ ਕੇ ਬਾਬਾ ਜੀ ਬੜੇ ਮੁਸਕਰਾਏ ਤੇ ਕਿਹਾ, ਬੱਲੇ ਓਏ ਲੱਦਾ ਪਰਉਪਕਾਰੀਆ, ਜਿਵੇਂ ਤੂੰ ਕਹਿੰਦਾ ਹੈ ਉਵੇਂ ਹੀ ਕਰ ਲੈਂਦੇ ਹਾਂ। ਹੁਣ ਕਿਹਾ, ਬੁਲਾਓ ਰਾਗੀਆਂ ਨੂੰ। ਝਰਮਲ ਸਿੰਘ ਨੇ ਰਾਗੀਆਂ ਨੂੰ ਇਸ਼ਾਰਾ ਕੀਤਾ ਜੋ ਸੰਗਤ ਦੇ ਪਿਛਲੇ ਪਾਸੇ ਖੜੋਤੇ ਸੀ। ਹੁਣ ਰਾਗੀਆਂ ਦੇ ਪਿੱਛੇ ਥੜ੍ਹੇ ਪਰ ਆ ਕੇ ਮੱਥਾ ਟੇਕ ਕੇ ਖੜ੍ਹੇ ਹੋ ਗਏ। ਹੁਣ ਬਾਬਾ ਜੀ ਨੇ ਕਿਹਾ, ਕਿਉਂ ਭਈ, ਇਹ ਕਹਿੰਦੇ ਹਨ ਕੀਰਤਨ ਕਰੋ, ਕੀ ਤੁਸੀਂ ਕੀਰਤਨ ਕਰਨਾ ਚਾਹੁੰਦੇ ਹੋ ਜਾਂ ਘਰੀਂ ਜਾਣਾ ਹੈ? ਅੱਗੋਂ ਬੇਨਤੀ ਕੀਤੀ, ਜੀ ਕੀਰਤਨ ਕਰਾਂਗੇ। ਹੁਣ ਬਾਬਾ ਜੀ ਨੇ ਕਿਹਾ, ਨਿਤਨੇਮ ਕਰਕੇ ਪੂਰੀ ਡਿਊਟੀ ਡਟ ਕੇ ਕਰਨੀ ਪਏਗੀ, ਜੇ ਮਨਜ਼ੂਰ ਹੈ ਤਾਂ ਹਾਂ ਕਰਨੀ। ਅੱਗੋਂ ਪੰਜਾਂ ਨੇ ਹੀ ਕਿਹਾ, ਜੀ ਮਨਜ਼ੂਰ ਹੈ, ਡਟ ਕੇ ਕੀਰਤਨ ਕਰਾਂਗੇ। ਹੁਣ ਕਿਹਾ, ਜਾਓ ਅੰਦਰੋਂ ਜਲ ਪਾਣੀ ਵਰਤ ਕੇ ਆਓ। ਅੱਗੋਂ ਸੱਤ ਬਚਨ ਕਰ ਰਾਗੀ ਬਾਬਾ ਈਸ਼ਰ ਸਿੰਘ ਜੀ ਪਾਸ ਅੰਦਰ ਚਲੇ ਗਏ, ਜਿੱਥੇ ਬਾਬਾ ਜੀ ਦਾ ਆਸਣ ਸੀ। ਇੱਧਰ ਬਾਬਾ ਜੀ ਨੇ ਮਾਸਟਰ ਨੂੰ ਇਸ਼ਾਰਾ ਕੀਤਾ ਅਤੇ ਆਪਣੇ ਪਾਸ ਬੁਲਾ ਲਿਆ ਤੇ ਹੁਕਮ ਦਿੱਤਾ ਕਿ ਅੰਦਰ ਜਾ ਕੇ ਈਸ਼ਰ ਨੂੰ ਕਹੇ ਕਿ ਰਾਗੀਆਂ ਨੂੰ ਕੋਈ ਭਾਰੀ ਗਿਜ਼ਾ ਭਾਵ ਪੰਜੀਰੀ ਆਦਿਕ ਪ੍ਰਸ਼ਾਦਾ ਵੀ ਨਹੀਂ ਦੇਣਾ। ਇਹਨਾਂ ਨੂੰ ਸਿਰਫ ਚੌਲ ਹੀ ਥੋੜ੍ਹੇ ਥੋੜ੍ਹੇ ਖਾਣ ਨੂੰ ਦੇਣੇ ਹਨ ਤੇ ਬਹੁਤੇ ਰੱਜ ਕੇ ਖਾਣ ਵਾਸਤੇ ਨਹੀਂ ਦੇਣੇ।
ਅੱਗੋਂ ਸੱਤ ਬਚਨ ਕਰ ਮਾਸਟਰ ਨੇ ਸਾਰੀ ਵਿਥਿਆ ਵਿਸਥਾਰ ਨਾਲ ਬਾਬਾ ਈਸ਼ਰ ਸਿੰਘ ਹਜ਼ੂਰੀਏ ਨੂੰ ਜਾ ਦੱਸੀ ਤੇ ਨਾਲੇ ਮਾਸਟਰ ਬੜਾ ਹੱਸਿਆ ਕਿ ਅੱਜ ਹੀ ਇਹਨਾਂ ਨੇ ਚੌਲ ਖਾਣ ਤੋਂ ਇਨਕਾਰੀ ਕੀਤੀ ਸੀ ਤੇ ਅੱਜ ਹੀ ਇਹ ਖਾਣੇ ਪਏ ਹਨ। ਭਾਵ ਕਿ ਅੰਦਰੋਂ ਤਾਰ ਇੱਕੋ ਹੀ ਕੰਮ ਕਰ ਰਹੀ ਹੈ, ਚਾਹੇ ਕਿਸੇ ਪਾਸਿਓਂ ਦੇਖ ਲਓ। ਇੱਧਰ ਬਾਬਾ ਜੀ ਨੇ ਸੰਤ ਲਛਮਣ ਦਾਸ ਨੂੰ ਕਿਹਾ, ਸੰਤ ਜੀ, ਅੱਜ ਸੰਗਤ ਨੂੰ ਤੁਸੀਂ ਕਰਾਹ ਕਰਕੇ ਨਿਹਾਲ ਕਰੋ। ਅੱਗੋਂ ਸੰਤਾਂ ਨੇ ਸਤਬਚਨ ਕੀਤਾ ਤੇ ਕਥਾ ਆਰੰਭ ਕਰ ਦਿੱਤੀ ਤੇ ਸੰਤ ਨੇ ਅਸਤੋਤਰ ਪੜ੍ਹ ਕੇ ਕਥਾ ਸ਼ੁਰੂ ਕੀਤੀ। ਇੱਕ ਰਾਜਾ ਸੀ, ਉਸ ਦੀਆਂ ਚਾਰ ਰਾਣੀਆਂ ਸਨ। ਇੱਕ ਦਾ ਨਾਮ ਸ਼ਕੁੰਤਲਾ ਸੀ, ਦੂਜੀ ਦਾ ਨਾਮ ਅੰਜਨੀ ਸੀ, ਤੀਜੀ ਦਾ ਨਾਮ ਅਨੀਤਾ ਸੀ। ਜਦੋਂ ਚੌਥੀ ਦਾ ਨਾਮ ਲੈਣ ਲੱਗਾ ਤਾਂ ਬਾਬਾ ਜੀ ਨੇ ਕਿਹਾ, ਕੋਈ ਕੰਮ ਦੀ ਗੱਲ ਕਰ, ਕਿੱਥੇ ਕਬਾੜਖਾਨੇ ਦਾ ਮਾਲ ਖੋਲ੍ਹ ਬੈਠਾ ਹੈਂ। ਹਜ਼ੂਰ ਨੇ ਕਿਹਾ, ਸੰਤ ਜੀ, ਰਾਜੇ ਦੀਆਂ ਰਾਣੀਆਂ ਦਾ ਕੀ ਮਤਲਬ ਹੋਇਆ? ਕੋਈ ਗੁਰੂ ਘਰ ਦੀ ਸਾਖੀ ਸੁਣਾਓ ਜਿਸ ਨਾਲ ਮਨ ਗੁਰੂ ਦੇ ਚਰਨਾਂ ਵਿੱਚ ਜੁੜੇ। ਇਹ ਕਹਾਣੀਆਂ ਤਾਂ ਬੱਚੇ ਕਿਤਾਬਾਂ ਵਿੱਚੋਂ ਪੜ੍ਹਦੇ ਸੁਣਦੇ ਰਹਿੰਦੇ ਹਨ, ਇਹਨਾਂ ਨਾਲ ਤਾਂ ਜੀਵਨ ਵਿਗੜਦਾ ਹੈ। ਅੱਗੋਂ ਉੱਤਰ ਵਿੱਚ ਸੰਤਾਂ ਨੇ ਕਿਹਾ, ਪਾਤਸ਼ਾਹ, ਸਾਡੇ ਪੁਰਾਣਾਂ ਵੇਦਾਂ ਸ਼ਾਸਤਰਾਂ ਵਿੱਚ ਤਾਂ ਰਾਜੇ ਰਾਣੀਆਂ ਦੀਆਂ ਹੀ ਕਹਾਣੀਆਂ ਲਿਖੀਆਂ ਹਨ, ਇਹੋ ਹੀ ਅਸੀਂ ਪੜ੍ਹਦੇ ਸੁਣਾਉਂਦੇ ਹਾਂ। ਹੁਣ ਬਾਬਾ ਜੀ ਨੇ ਕਿਹਾ, ਜੇ ਇੱਥੇ ਰਹਿਣਾ ਹੈ ਤਾਂ ਸੂਰਜ ਪ੍ਰਕਾਸ਼ ਨੂੰ ਪੜ੍ਹ ਕੇ ਵਿਚਾਰ ਕਰੋ, ਫਿਰ ਸੰਗਤ ਦੇ ਕੁਝ ਪੱਲੇ ਵੀ ਪਏਗਾ। ਅੱਗੋਂ ਸੰਤਾਂ ਨੇ ਸਤਬਚਨ ਕੀਤਾ। ਹੁਣ ਬਾਬਾ ਜੀ ਇਸ ਤਰ੍ਹਾਂ ਬਚਨ ਕਰਦੇ ਕਰਦੇ ਆਪ ਹੀ ਘੰਟਾ ਡੇਢ ਬਚਨ ਕਰ ਗਏ। ਹੁਣ ਸੋਦਰ ਦਾ ਟਾਈਮ ਹੋ ਗਿਆ। ਟਾਈਮ ਅਨੁਸਾਰ ਸੋਦਰ ਲੱਗ ਗਿਆ। ਸੋਦਰ ਤੋਂ ਬਾਅਦ ਬਾਬਾ ਜੀ ਆਪ ਅੰਦਰ ਗਏ ਤੇ ਰਾਗੀਆਂ ਨੂੰ ਪੁੱਛਿਆ, ਕੀ ਖਾਣ ਨੂੰ ਦਿੱਤਾ ਹੈ? ਅੱਗੋਂ ਬੇਨਤੀ ਕੀਤੀ, ਜੀ ਚੌਲ ਦਿੱਤੇ ਹਨ। ਹੁਣ ਹੁਕਮ ਹੋਇਆ ਕਿ ਇਸ ਤੋਂ ਬਾਅਦ ਫਰੂਟ ਦਿਓ ਤੇ ਫਰੂਟ ਤੋਂ ਬਾਅਦ ਚਾਹ ਦੇਣੀ। ਉਸ ਤੋਂ ਬਾਅਦ ਦੀਵਾਨ ਵਿੱਚ ਅੱਧਾ ਘੰਟਾ ਹੁਣ ਕੀਰਤਨ ਕਰਨਾ ਤੇ ਅੰਮ੍ਰਿਤ ਵੇਲੇ ਪੂਰੀ ਡਿਊਟੀ ਦੇਣੀ ਹੈ। ਇਸ ਤਰ੍ਹਾਂ ਬਾਬਾ ਜੀ ਨੇ ਰਾਗੀਆਂ ਨੂੰ ਸੇਵਾ ਵਿੱਚ ਲਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।